ਆ ਖੜਦਾ ਖੜਦਾ ਬਾਪੇ, ਪੋਚਾ ਲੱਗਿਆ ਹੋਇਆ।
ਪੋਚੇ ਨੂੰ ਮੇਰਾ ਸਾਲਾ ਐ ਕਰ, ਕੰਡੇ ਵਾਲੀ ਤਾਰ ਫੇਰ ਦੇ ਤੇ ਬਾੜ ਕਰ ਦੇ, ਬੁੜਾ ਅੰਦਰ ਨਾ ਵੜੇ, ਦੋ ਦੇ ਜੀ ਵੜ ਜਾ ਕਰੋ ਅੰਦਰ।
ਕਰੇ ਅੰਬਰਾਂ ਚ ਲਾਵਾਂ ਉਡਾਰੀਆਂ ਵੇ ਖੰਭ ਚੁੰਨੀ ਦੇ ਬਣਾ ਕੇ।
ਤੇਰੇ ਰਿਸ਼ਤੇਦਾਰਾਂ ਦੇ ਕੰਨੀਂ ਗੱਲ ਪਾ ਦੀਂ, ਸਾਡਾ ਬੁੜਾ ਕਹ ਡੁਬਕੀ ਲਾ ਕੇ ਅਮਰੀਕਾ ਜਾ ਰਿਹਾ। ਮੇਰਾ ਚਾਹੇ 2 ਕਿੱਲੇ ਵਿਕ ਜਾਣ, ਚਾਹੇ ਮੇਰਾ 40 45 ਲੱਖ ਲੱਗ ਜੇ, ਬੰਗਲੇ ਵਰਗੀ ਲਿਆਉਂ ਮੇਮ ਉੱਥੋਂ, ਪੰਜ ਸੱਤ ਲਿਆਉਂ ਜਵਾਕ, ਭੈਣ ਮਰਾਵੇ। ਮੈਂ ਉਹੀ ਨਹੀਂ ਤੁਰਿਆ ਫਿਰਦਾ ਭਾਈ, ਉਹੀ ਨਹੀਂ ਤੁਰਿਆ ਫਿਰਦਾ ਮੈਂ। ਆ ਕਿੱਧਰ ਚੱਕਤੀ ਇਹਨਾਂ ਮੈਂ?
ਉਰੇ ਆ ਗਿਆ।
ਉਹ ਕਿੱਧਰ ਚੱਕਤੀ ਐ?
ਇੱਧਰ ਪੀਸਾ ਖੋਲ ਲਾ।
ਹਾਂ ਬਾਪੇ।
ਕਿੱਧਰ ਨੂੰ ਖਿੱਚਤੀ ਐ? ਮੈਂ ਪੰਚਾਇਤ ਸੱਦੂ, ਪੰਚਾਇਤ ਸੁਣਦੇ ਹੋ? ਲੈ ਵੀ ਮਿੱਤਰੋ, ਵੀਡੀਓ ਨੂੰ ਅੰਤ ਤੱਕ ਦੇਖਿਓ, ਹਾਸੇ ਨਾਲ ਭਰਪੂਰ ਆ ਵੀਡੀਓ ਪੇਸ਼ਕਸ਼।
ਆਏ ਆਏ ਹਾਏ, ਨਾੜ ਚੜ ਗਈ ਓਏ, ਬਹਿ ਗਿਆ ਬੇੜਾ ਵਿਚੋਲੇ ਦਾ। ਹੁਣ ਤਾਂ ਕਹਿੰਦੀ ਕੁੜੀ ਗਊ ਆ ਗਊ, ਹੁਣ ਪਤਾ ਲੱਗਦਾ ਸਿੰਗਾਂ ਵਾਲੀ ਐ। ਦੋ ਦੋ ਸਿੰਗ ਨੇ, ਐਡੇ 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 ਸਿੰਗ ਲਈ ਫਿਰਦੀ ਆ, ਐਡੀ ਜੀਭ ਆ, ਬੋਲਣ ਲੱਗੀ ਨਹੀਂ ਸੋਚਦੀ। ਸਾਰਾ ਪਿੰਡ ਕਹਿੰਦਾ ਜਨਾਨੀ ਥੱਲੇ ਲੱਗਿਆ ਹੋਇਆ। ਹੁਣ ਜੇ ਨਹੀਂ ਕਰਦਾ ਤਾਂ ਮਰ ਗਿਆ, ਜੇ ਕਰਦਾ ਮੈਂ ਤਾਂ ਮਰ ਗਿਆ। ਹਾਂ।
ਹਾਏ ਓਏ ਰੱਬਾ, ਕਿੰਨਾ ਸੋਹਣਾ ਮੌਸਮ ਆ ਓਏ ਅੱਜ। ਅੱਜ ਤਾਂ ਮੈਂ ਖਾਸੀਆਂ ਸਾਰੀਆਂ ਰੀਲਾਂ ਬਣਾ। ਚਿੱਤ ਕਰੇ ਅੰਬਰਾਂ ਚ ਲਾਵਾਂ ਉਡਾਰੀਆਂ ਵੇ ਖੰਭ ਚੁੰਨੀ ਦੇ ਬਣਾ ਕੇ।
ਦੇਖ ਕਿਵੇਂ ਫਿਰਦੀ ਆ ਮੀਂਹ ਚ ਫਰਫਰ ਕਰਦੀ। ਜੇ ਇਹਨੂੰ ਚਾਹ ਦੀ ਘੁੱਟ ਬਣਾਉਣ ਨੂੰ ਕਹਦੇ, ਪਲੇਗ ਪੈ ਜੂਗੀ ਇਹਨੂੰ।
ਸਾਰਾ ਮੂਡ ਖਰਾਬ ਕਰ ਦਿੰਦਾ ਮਰਨ ਜੋਗਰਾ, ਸਵੇਰੇ ਤਪ ਜਾਂਦਾ, ਪਤਾ ਨਹੀਂ ਕੀ ਮੰਗਦਾ ਮੇਰੇ ਤੋਂ। ਨਾ ਚੁੱਪ ਕਰਕੇ ਤੇਰੇ ਤੋਂ ਕੰਮ ਨਹੀਂ ਕੀਤੇ ਜਾਂਦੇ? ਹਾ ਖਾਸਾ ਸਾਰਾ ਮੀਂਹ ਪਾ ਦੇ ਰੱਬਾ, ਸੋਹਣਾ ਸੋਹਣਾ ਮੌਸਮ ਹੋ ਜੂ, ਫਿਰ ਮੈਂ ਕਾਫੀ ਸਾਰੀਆਂ ਰੀਲਾਂ ਬਣਾਉ। ਨਾਲੇ ਹਾਂ ਸੱਚ, ਰੀਲਾਂ ਤੋਂ ਜ਼ਿਆਦਾ ਆ ਅਵੀ ਭੰਗੂ ਦਾ ਨਵਾਂ ਗਾਣਾ ਆਇਆ ਬੋਲ ਬਾਣੀ ਬੰਦ, ਉਹ ਤੇ ਬਣਾਉਂਗੀ ਪੰਜ ਛੇ ਰੀਲਾਂ ਮੈਂ ਤਾਂ ਅੱਜ। ਸੋਹਣੀਆਂ ਸੋਹਣੀਆਂ ਬਣਾਉਂਗੀ। ਅੱਜ ਮੌਸਮ ਵੀ ਸੋਹਣਾ ਗਾ, ਅੱਜ ਕਿਹੜਾ ਗਰਮੀ ਆ ਵੀ ਏਸੀ ਲਾ ਕੇ ਬੈਠਣਾ ਪਊ। ਮੈਂ ਤਾਂ ਮੀਂਹ ਚ ਗੇੜੇ ਦਊਂਗੀ ਸਾਰਾ ਦਿਨ।
ਦੇਖ ਦੇਖ ਦੇਖ, ਵੱਡੀ ਮਿਸ ਪੂਜਾ ਇਹ, ਦੇਖ ਦੇਖ ਕਿਵੇਂ ਬਣੀ ਫਿਰਦੀ ਆ। ਮੈਂ ਤਾਂ ਕਹਿੰਦਾ ਰੱਬ ਕਰਕੇ ਹੋ ਜੇ ਇਹੀ ਜਿਹੀ ਦੀ ਬੋਲ ਬਾਣੀ ਬੰਦ। ਸਮਾਧਾਂ ਤੇ ਮੈਂ ਤਾਂ 10 ਰੁਪਈਆਂ ਦੇ ਪਤਾਸੇ ਟੇਕ ਕੇ ਆਉਂਗਾ। ਲੋਕ ਸੁੱਤੇ ਪਏ ਰਹਿੰਦੇ ਨੇ, ਇਹ ਕਿਉਂ ਨਹੀਂ ਰਹਿੰਦੀ?
ਚੰਗੀ ਭਲੀ ਬਾਜੀ ਭਖ ਗਈ ਤੀ, ਉਹੀ ਚਾਰ ਕਣੀਆਂ ਸਿੱਟ ਕੇ ਸਾਰਾ ਕੰਮ ਖਰਾਬ ਕਰਤਾ ਹੈ। ਜੀਰੀਆਂ ਨਿਸਰੀਆਂ ਪਈਆਂ ਨੇ, ਦੱਸ ਭਲਿਆ ਮਾਨਸਾ ਕੀ ਲੋੜ ਆ ਤੈਨੂੰ? ਓਏ ਇਹਨੂੰ ਪੜਾਉ ਨੂੰ ਲਾ ਦੇ ਅੰਦਰ, ਇਹ ਮੀਂਹ ਚ ਗਲੀ ਜਾਂਦੀ ਆ, ਯਾਰ ਖਾ ਜੂ ਇਹਨੂੰ। 1.5 ਲੱਖ ਲਾਇਆ ਤੇ ਮੇਰੇ ਸਾਲੇ ਸੋਨੂੰ ਕੀ ਭਾ, ਮੈਂ ਤਾਂ ਮਰ ਗਿਆ ਸਾਰੀ ਜ਼ਿੰਦਗੀ ਘੱਟਾ ਢੋਂਦਾ ਹੈ। ਆ ਹੁੱਕ ਜੀ ਮਾਰੀ ਕਿਧਰੇ ਕੱਢ ਕੇ ਇੱਕ ਵਜੇ ਦੇ ਯਾਰਾਂ ਨੇ। ਉਹ ਕਰਾਉਂਦੀ ਆ, ਉਹ ਕਰਾਉਂਦੀ ਆ, ਨਹੀਂ ਪਤਾ ਪੇਕਿਆਂ ਨੂੰ ਫੜਾਤੀ ਹੋਵੇ ਵੀ ਹਾਂ ਲੈ ਜਾਣਗੇ ਆ ਕੇ। ਓਏ ਉਰੇ ਆ ਓਏ ਕੁੱਲੂਆ, ਗੱਲ ਸੁਣ ਮੇਰੀ, ਆ ਬਾਹਰੇ ਖੜੇ ਨੇ ਸਾਰੇ ਸੰਦ, ਮੇਰਾ ਸਾਲਾ ਮੀਂਹ ਚ ਭਿੱਜੀ ਜਾਂਦਾ, ਤੈਨੂੰ ਅਕਲ ਹੀ ਨਹੀਂ ਹੈ।
ਰੱਬ ਨਾ ਮੇਰੀ ਕੋਈ ਮੰਗ ਨਹੀਂ ਪੂਰੀ ਕਰਦਾ। ਮੈਂ ਪ੍ਰਾਹੁਣਾ ਚੱਜ ਦਾ ਮੰਗਿਆ ਸੀ, ਉਹ ਨਹੀਂ ਮਿਲਿਆ, ਤੇ ਮੈਂ ਮੀਂਹ ਮੰਗਿਆ ਤਾਂ ਮੀਂਹ ਬੰਦ ਕਰਤਾ। ਰੱਬਾ ਰੱਬਾ ਮੀਂਹ ਬਰਸ। ਬੁੜਾ ਕਿਵੇਂ ਵਿੱਚ ਆਈ ਜਾਂਦਾ?
ਪਵਾਵਾਂ ਮੀਂਹ ਕਿ ਮੀਂਹ ਪਾ ਦੇ, ਅਕਲ ਦਾ ਘਾਟਾ ਭਾਈ ਸਾਨੂੰ। ਜੀਰੀਆਂ ਤਾਂ ਨਿਸਰੀਆਂ ਖੜੀਆਂ ਨੇ, ਹੈ ਮਸ਼ੀਨਾਂ ਸਟਾਰਟ ਹੋ ਗਈਆਂ। ਮੀਂਹ ਭਾਲਦਾ, ਮੀਂਹ ਤੋਂ ਕੀ ਕਰਾਉਣਾ ਤੁਸੀਂ? ਹੈ 6 ਮਹੀਨਿਆਂ ਦੀ ਫਸਲ ਆ ਮੇਰੇ ਸਾਲੇ, 6 ਮਹੀਨਿਆਂ ਬਾਅਦ ਪੈਸੇ ਆਉਂਦੇ ਨੇ। ਤੁਹਾਨੂੰ ਕੀ ਪਤਾ ਕਿਹਦਾ ਲੈਣ ਦੇਣ ਕਿਵੇਂ ਕਰਨਾ ਹੈਗਾ? ਕੋਈ ਠੇਕੇ ਤੇ ਲਈ ਖੜਾ ਵਿਚਾਰਾ, ਕੋਈ ਕਰਜ਼ਾ ਚੱਕੀ ਖੜਾ ਹੈਗਾ, ਕਿਸੇ ਦੀਆਂ ਲਿਮਟਾਂ ਨੇ 20-20 ਲੱਖ ਦੀਆਂ। ਮੀਂਹ ਪਾ ਦੇ, ਮੀਂਹ ਪਾ ਦੇ, ਇੱਥੇ ਟੱਬ ਭਰ ਕੇ ਵਿੱਚ ਡਬੋਲਾ ਗੱਲ ਆ, ਨੱਕ ਦੱਬ ਲੈ ਮਰ ਜਾ ਪਰਾਂ। ਓਏ ਗੱਲ ਸੁਣ ਓਏ,
ਲੋਕਾਂ ਦੇ ਬੁੜੇ ਮਰ ਜਾਂਦੇ ਆ, ਸਾਡੇ ਨੂੰ ਪਤਾ ਨਹੀਂ ਕਿਉਂ ਨਹੀਂ ਮੌਤ ਆਉਂਦੀ ਹੈਗੀ। ਬੇੜੀ ਬੈਠੀ ਵਾਲਾ ਜਦੋਂ ਦੇਖ ਮੱਚਿਆ ਦਾ ਮੱਚਿਆ, ਜਦੋਂ ਦੇਖ ਮੱਚਿਆ ਦਾ ਮੱਚਿਆ। ਮੈਨੂੰ ਦੇਖ ਕੇ ਤਾਂ ਨਾ ਇਹਦੇ ਕੱਪੜੇ ਸੁਧੇ ਅੱਗ ਲੱਗ ਜਾਂਦੀ ਆ। ਜਦੋਂ ਬਾਹਰੇ ਜਾਂਦਾ ਨਾ ਉਦੋਂ ਸ਼ਾਂਤੀ ਮਿਲਦੀ ਆ, ਹਾਂ ਵੀ ਘਰੇ ਸੁੱਖ ਸ਼ਾਂਤੀ ਹੈਗੀ ਆ। ਨਹੀਂ ਬੇੜੀ ਬੈਠੀ ਵਾਲਾ ਅੱਗ ਮਚਾਈ ਰੱਖੂਗਾ ਵੀ ਲੈ ਮੇਰੇ ਕਹਿਣ ਤੇ ਕੀ ਰੱਬ ਨੇ ਮੀਂਹ ਪਾਤਾ। ਜੇ ਹਨਾ ਆਪ ਦੇਖ ਲੈ ਕਿਵੇਂ ਬੋਲਦਾ ਸੀ। ਜੇ ਨੂੰਹਾਂ ਕੁਛ ਬੋਲ ਪਣ ਫਿਰ ਕਹਿ ਦਿੰਦੇ ਨੇ ਇਹਨਾਂ ਦੇ ਮਾਪੇ ਨੇ ਤਾਂ ਇਹਨਾਂ ਨੂੰ ਅਕਲ ਨਹੀਂ ਸਿਖਾਈ ਸੱਸ ਸਹੁਰੇ ਨਾਲ ਕਿਵੇਂ ਬੋਲਣਾ। ਵੀ ਤੁਹਾਡੇ ਮਾਪੇ ਕਿੱਥੇ ਗਏ ਤੁਹਾਨੂੰ ਅਕਲ ਦੇਣ ਵਾਲੇ?
ਮੂੰਹ ਤੇ ਕਹੋ ਭਾਈ ਜਿਹੜਾ ਕੁਝ ਕਹਿਣਾ ਹੈ, ਪਿੱਠ ਪਿੱਛੇ ਕੀ ਕਹਿੰਦੇ ਹੋ? ਕੀ ਮਾੜਾ ਕਰਤਾ ਤੁਹਾਡਾ? ਮੇਰਾ ਸਾਲਾ ਮਹਿਲ ਵਰਗਾ ਘਰ ਛੱਤ ਕੇ ਦੇਤਾ ਹੈ।
ਮੇਰੀ ਖਾਤਰ ਸੱਤਿਆ ਹੋ।
ਹਜੇ ਮੂਰੇ ਬੋਲਦੀ ਆ, ਮੈਂ ਤਾਂ ਬੁਲਾ ਕੇ ਰਾਜੀ ਨਹੀਂ ਤੈਨੂੰ, ਇਹਦਾ ਮੁੰਡੇ ਦੀ ਚੇਪ ਮਾਰਦੀ ਆ।
ਆਹੋ ਮੈਂ ਤਾਂ ਬੜੀਆਂ ਤੈਨੂੰ ਥਾਂ ਬੈਠੀ ਆ।
ਓ ਗੁਲਾਮਾ
ਆ ਖੜਦਾ ਖੜਦਾ ਪੋਚਾ ਲੱਗਾ ਹੋਇਆ।
ਪੋਚੇ ਨੂੰ ਮੇਰਾ ਸਾਲਾ ਐ ਕਰ, ਕੰਡੇ ਵਾਲੀ ਤਾਰ ਫੇਰ ਦੇ ਤੇ ਬਾੜ ਕਰ ਦੇ, ਬੁੜਾ ਅੰਦਰ ਨਾ ਬੜੇ, ਦੋਨੇ ਜੀ ਵੜ ਜਾ ਕਰੋ ਅੰਦਰ।
ਇਹ ਤਾਂ ਮੈਨੂੰ ਫੇਰ ਕੇ ਦੇਤੀ ਜਿਹੜੀ ਬਾੜ ਤੈਂ ਉਹ ਚ ਉਹ ਕੰਡੇ ਤਾਂ ਮੈਨੂੰ ਚੁਗਣੇ ਪੈ ਰਹੇ ਨੇ ਹੁਣ।
ਸਾਲਾ ਪੋਚੇ ਦਾ ਹੋਇਆ। ਇਹਨੂੰ ਇੱਕ ਗੱਲ ਸਮਝਾ ਦੇ ਤੇਰੇ ਘਰਾਂ ਵਾਲੀ ਨੂੰ, ਆਪਾਂ ਤਾਂ ਬੁਲਾਉਂਦੇ ਨੇ ਤੀਵੀਂ ਨੂੰ। ਦੇਖ ਹੈ ਲੱਗਦੀ ਮੇਰੀ ਨੂੰਹ ਐ, ਪਰ ਇਹਨੇ ਕਹਾਤਾ ਮੈਨੂੰ, ਮੇਰਾ ਜੀ ਅੱਕ ਗਿਆ ਭਾਈ।
ਮੈਂ ਤਾਂ ਆਪ ਨਹੀਂ ਬੁਲਾਉਂਦਾ।
ਪੁੱਠਾ ਬੋਲਦੀ ਆ ਮੈਨੂੰ।
ਮੈਨੂੰ ਵੀ ਲੈ ਜਾ ਕਿਸੇ ਪਾਸੇ, ਮੈਂ ਵੀ ਪਾਪਾ ਅੱਕਿਆ ਪਿਆ ਤੂੰ ਹੁਣ ਤਾਂ।
ਲੈ ਜਾ, ਮੇਰੀ ਗੱਲ ਇੱਕ ਸੁਣ ਲਾ, ਤੇਰੇ ਰਿਸ਼ਤੇਦਾਰਾਂ ਦੇ ਕੰਨੀ ਗੱਲ ਪਾ ਦੀ, ਸਾਡਾ ਬੁੜਾ ਘਰ ਡੁਬਕੀ ਲਾ ਕੇ ਅਮਰੀਕਾ ਜਾ ਰਿਹਾ। ਮੇਰਾ ਚਾਹੇ 2 ਕਿੱਲੇ ਵਿਕ ਜਾਣ, ਚਾਹੇ ਮੇਰਾ 40-45 ਲੱਖ ਲੱਗ ਜੇ, ਬੰਗਲੇ ਵਰਗੀ ਲਿਆਉਂ ਮੇਮ ਉੱਥੋਂ, 5-7 ਲਿਆਉਂ ਜਵਾਕ, ਭੈਣ ਮਰਾਵੇ। ਮੈਂ ਉਹੀ ਨਹੀਂ ਤੁਰਿਆ ਫਿਰਦਾ ਭਾਈ, ਉਹੀ ਨਹੀਂ ਤੁਰਿਆ ਫਿਰਦਾ ਮੈਂ। ਹਾਂ
ਮੈਨੂੰ ਵੀ ਇੱਕ ਹੋਰ ਲਿਆ ਦੀ, ਇਹਨੂੰ ਛੱਡ ਦਾਂਗੇ।
ਇਹਨੂੰ ਤਾਂ ਸਾਂਭ ਲੈ ਆਪਣਾ ਨੂੰ, ਤੈਨੂੰ ਕਿੰਨੀਆਂ ਕੁ ਲਿਆ ਕੇ ਦੇ ਮੈਂ। ਮੇਰਾ ਸਾਲਾ ਥੱਲੇ ਲੱਗਿਆ ਫਿਰਦਾ ਤੀਵੀਂ ਦੇ, ਉਹ ਸਾਰੇ ਪਿੰਡ 'ਚ ਦੇ ਤਾਂਸ ਖੇਡਣ ਜਾਂਦੇ ਆ, ਉਹ ਉੱਥੇ ਵੀ ਤੇਰੀਆਂ ਗੱਲਾਂ। ਮੇਰਾ ਸਾਲਿਆ ਸੌਦਾ ਲੈਣ ਵਗ ਜਾ, ਉੱਥੇ ਵੀ ਤੇਰੀਆਂ ਗੱਲਾਂ।
ਕਿਹਾ ਤਾਂ
ਨਹਿਰ ਤੇ ਡੰਗਰ ਲੈ ਕੇ ਵਗ ਜਾ, ਉੱਥੇ ਵੀ ਤੇਰੀਆਂ ਗੱਲਾਂ ਹੈ।
ਮੈਂ ਕਿਹਾ ਤਾਂ ਹੈਗਾ ਜਦੋਂ ਵੀ ਦੋ ਬੈਠਕਾਂ ਪਾ ਦੇ, ਆਹ ਥੱਤ ਕੇ ਧਰਤਾ ਐਡਾ ਕੋਠਾ।
ਦੋ ਬੈਠਕਾਂ ਪਾ ਦੇ, ਮੈਂ ਤਾਂ ਨੀਰੇ ਵਾਲੇ ਰੇਪੂ, ਭੈਣ ਮਰਾਵੇ, ਮੈਨੂੰ ਘਾਟਾ ਨਹੀਂ ਹੈਗਾ। ਹਾਂ ਜਾਨ ਨੂੰ ਕੰਡੇ ਥੱਲੇ ਲੱਗ ਗਿਆ, ਆਉਣ ਸਾਰ ਦਬਕਾ ਰੱਖਣਾ ਤੀ।
ਤੇ ਤਾਂ ਮੇਰੀ ਜਾਨ ਨੂੰ ਕੰਡੇ ਵਿੱਚ ਤੇ
ਮੇਰੀ ਗੱਲ ਸੁਣ ਲੈ, ਤੇਰੀ ਬੇਬੇ ਹੁੰਦੀ ਤੀ, 8-10 ਬੰਦੇ ਆਉਂਦੇ ਹੁੰਦੇ ਦੀ ਗੱਲ ਤੂੰ ਵੀ ਸੁਣ ਲਈ ਭਾਈ, ਤੂੰ ਵੀ ਸੁਣ ਲਈ। 8-10 ਬੰਦੇ ਆਉਂਦੇ ਹੁੰਦੇ ਤੀਗੇ ਨਾਲ, ਕਦੇ ਉਹਨੇ ਮਾਂ ਦੀ ਧੀ ਨੇ ਮੱਥੇ ਵੱਟ ਨਹੀਂ ਪਾਇਆ। 10 ਬੰਦੇ ਦੀ ਰੋਟੀ ਲਾਉਣੀ ਤੇ ਇਕੱਲੀ ਤੈਥੋਂ 2 ਦਿਨ ਨਹੀਂ ਲੈਂਦੀ, 2 ਦਿਨ ਨਹੀਂ ਲੈਂਦੀ ਤੈਥੋਂ। ਹੈਂ
ਉਦੋਂ ਤਾਂ ਤੂੰ ਕਹਿੰਦਾ ਸੀ ਲੈਣੀ ਆ ਪਿਆਰ ਨਾਲ ਰੱਖੀ, ਆ ਦੇਖ ਲੈ ਪਿਆਰ ਦੇ ਨਤੀਜੇ।
ਪਿਆਰ ਨਾਲ ਰੱਖੀ ਸਾਲਾ ਪਿਆਰ ਦਾ। ਹਜੇ ਕਿ ਬੁੜਾ ਗਾਲਾਂ ਕੱਢਦਾ, ਬੁੜਾ ਗਾਲਾਂ ਨਾ ਕੱਢੇ ਹੋਰ ਕੀ ਕਰੇ ਓਏ।
ਮੇਰੀ ਤਾਂ ਜਾਨ ਨੂੰ ਸਿਆਪੇ ਨੇ, ਤੇਰੇ ਕੋਲੇ ਆਉਣਾ ਤੂੰ ਪੈਣਾ, ਉਹਦੇ ਕੋਲੇ ਜਾਣਾ ਉਹ ਪੈਂਦੀ ਆ। ਮੈਂ ਤਾਂ ਘਰ ਛੱਡ ਕੇ ਜਾਊਂ, ਮੈਂ ਨਹੀਂ ਪਤਾ ਘਰ ਛੱਡ ਕੇ ਜਾਊਂਗਾ।
ਆਹ ਲੈ ਲੈ ਡਾਂਗ, ਆਹ ਲੈ ਲੈ ਡਾਂਗ, ਨਰਾ ਨਰਾ ਕੁੱਟ ਤੇ ਛੱਡ ਕੇ ਜਾਊ ਇਹ। ਛੱਡਣ ਨੂੰ ਕਿੱਧਰ ਵਗ ਜਾਏਗਾ ਤੂੰ? ਹੈਂ ਕਿੱਥੇ ਵਗ ਜਾਏਗਾ?
ਮੈਂ ਨਹੀਂ ਆਉਂਦਾ, ਮੈਂ ਨਹੀਂ ਆਉਂਦਾ ਅੱਜ।
ਸਾਲਾ ਛੱਡਣ ਦਾ ਹੋਇਆ ਮੇਰਾ ਸਾਲਾ, ਛੱਡਣਾ ਸਿਖਾਲਾ। 50 ਸਾਲ ਹੋ ਗਏ ਘੱਟਾ ਢੋਂਦੇ ਨੂੰ। ਮੇਰੇ ਆਹ ਬੀੜੀਆਂ ਲਾਈਆਂ ਲੋਕਾਂ ਦੇ, ਟਰੈਕਟਰ ਚਲਾਏ, ਕਿਰਾਇਆ ਲਾ ਕੇ ਏਦਾਂ ਘਰ ਬਣਾਤਾ, ਜ਼ਮੀਨਾਂ ਬਣਾਤੀਆਂ। ਤੁਹਾਨੂੰ ਕੀ ਭਾ, ਕੀ ਭਾ ਤੁਹਾਨੂੰ ਭਾਈ? ਹੈਂ, ਮਨ ਆਖਦਾ ਮੇਰਾ ਤਾਂ ਮੇਰਾ ਸਾਲਾ ਵੀ ਸੁਨਿਆਸ ਹੀ ਲੈ ਜਾ ਇੱਥੋਂ, ਇਹ ਦੁਨੀਆ ਤੋਂ ਵਗ ਜਾ ਮੌਰਾਂ ਪਰਾਂ ਜਾ, ਚੱਕ ਲੈ ਰੱਬ ਮੈਨੂੰ ਤਾਂ। ਰੋਟੀਆਂ ਗਾਲ ਦੋ, ਟਰੈਕਟਰ ਲਿਆਓ, ਭੈਣ ਮਰਾਵੇ ਸੰਦ ਅੰਦਰ ਕਰੋ ਪਹਿਲਾਂ ਤਾਂ ਸਾਰੇ। ਜਰ ਖਾਜੂ ਉਹਨਾਂ ਨੂੰ, ਜਰ ਨਹੀਂ ਲੈਣੀ ਉਹਨਾਂ ਤੋਂ। ਲਿਆ ਟਰੈਕਟਰ ਰੱਖ ਕੇ ਕਿਤੇ ਬੱਚੀ ਦਾ ਯਾਰ ਰੋਡਾ ਲੱਗਿਆ।
ਦੇਖ ਬੇੜੀ ਬੈਠੀ ਵਾਲਾ ਕਿਵੇਂ ਕਚੀਚੀਆਂ ਲੈਂਦਾ ਮੇਰੇ ਤੇ। ਕੋਈ ਨਾ, ਕਰਦੀ ਆ ਆਪਦੇ ਪੇਕਿਆਂ ਨੂੰ ਫੋਨ, ਤੇਰੀ ਤਾਂ ਲੱਤ ਤੋੜ ਕੇ ਮੰਜੇ ਤੇ ਬਿਠਾ ਕੇ ਜਾਣਗੇ। ਬੇੜੀ ਬੈਠੀ ਵਾਲਾ ਰੋਟੀ ਖਾਣ ਵੇਲੇ ਤਾਂ ਕਹਿ ਦੂੰ ਮੇਰੇ ਦੰਦ ਨਹੀਂ ਹੈਗੇ, ਹੁਣ ਦੇਖ ਕਿਵੇਂ ਕਚੀਚੀਆਂ ਲੈਂਦਾ ਮੇਰੇ ਤੇ। ਮੇਰਾ ਬੱਸ ਨਹੀਂ ਚੱਲਦਾ ਬੁੜਿਆ, ਨਹੀਂ ਤੈਨੂੰ ਤਾਂ ਇੱਕ ਥਾਪੀ ਮਾਰ ਕੇ ਮਾਰਦਾ ਮੈਂ। ਲੋਕ ਲਾਜ ਨੂੰ ਬੈਠੀ ਆ ਇੱਥੇ ਮੈਂ, ਜੇ ਲੋਕਾਂ ਦਾ ਡਰਨਾ ਨਾ ਹੁੰਦਾ ਸਾਰਾ ਕੁਝ ਵੇਚ ਕੇ ਹੁਣ ਨੂੰ ਕਿੱਦਣ ਦੀ ਟੱਪੀ ਹੁੰਦੀ ਇੱਥੋਂ। ਬੇੜੀ ਬੈਠੀ ਵਾਲਾ ਪੋਚਾ ਵਿਚਾਲੇ ਛੱਡ ਗਿਆ, ਲਾਉਂਦੀ ਮੈਂ ਵੀ ਨਹੀਂ, ਪਿਆ ਰਹਿਣ ਦੇ ਗੰਦ।
ਮੇਰਾ ਸਾਲਾ ਲੋਕਾਂ ਮੰਗਰ ਉਹ ਲੱਗ ਲੱਗ ਮੈਂ ਪੜ੍ਹੀ ਲਿਖੀ ਕੁੜੀ ਲੈ ਲਈ, ਦੇਖ ਲੈ ਕਿਵੇਂ ਘਰ ਪਛਾੜੀ ਲਿਆ ਰੱਖਿਆ। ਮੈਂ ਤਾਂ ਐਂ ਜੀ ਕਰਦਾ ਵੀ ਦੁਬਾਰੇ ਵਿਆਹਾਂ ਜਵਾਕ ਨੂੰ ਅਨਪੜ੍ਹ ਹੋਵੇ ਕੁੜੀ, ਗੋਹਾ ਕੂੜਾ ਸੱਟਣ ਵਾਲੀ। ਬਸ ਤੜਕੀ ਉੱਠੇ, ਰੋਟੀ ਟੁੱਕ ਲਾਤੀ, ਗੋਹਾ ਕੂੜਾ ਸੱਟ ਲਿਆ, 2 ਘੰਟੇ ਆਰਾਮ ਕਰ ਲਿਆ, ਦੁਪਹਿਰੇ ਚਾਹ ਬਣਾ ਲਈ, ਫੇਰ ਉੱਠ ਖੜੀ। ਹੈਂ, ਇਹੋ ਜਿਹਾ ਇੰਜਣ ਚਾਹੀਦਾ ਕੋਈ ਇਹਨੂੰ ਤਾਂ ਲੈ ਲਿਆ ਕਰ। ਓਏ ਆਹਾ ਬੱਚੀ ਦਾ ਯਾਰ ਕਿਵੇਂ ਘਸੁੰਨ ਨਹੀਂ ਖੜਾ ਇੱਥੇ, ਕੀ ਕਰਦਾ ਤੂੰ ਹੁਣ? ਮੇਰਾ ਸਾਲਾ ਮੈਂ ਮਗਰੋਂ ਆਉਣਾ, ਪਹਿਲਾਂ ਖੜਦਾ ਮੂਰੇ। ਕੀ ਹੋ ਗਿਆ ਹੁਣ ਤੈਨੂੰ?
ਮੇਰੇ ਤਾਂ ਗਾਲਾਂ ਦਿੰਦੇ ਨਾਲੇ ਕੁੱਟਦੇ ਆ।
ਇੱਥੇ ਬੈਠ, ਕੁੱਟਣ ਨੂੰ ਤੈਨੂੰ ਕੀ ਮਾਰਿਆ ਉਹ ਤੇਰੇ ਮੈਂ ਕੀ ਮਾਰਿਆ ਤੇਰੇ ਮੈਂ ਰਖੜਾ ਮਰੂੰ ਕੰਦੀ ਜੜ ਚ।
ਆ ਦੇ ਐਂ ਕੁੱਟਦੇ ਆ।
ਕੁੱਟਦਾ ਤਾਂ ਨਹੀਂ, ਘੂਰਦਾ ਹੀ ਆ ਤੈਨੂੰ, ਤੇਰਾ ਪਿਓ ਆ।
ਅੰਦਰ ਜਾਣਾ ਉਹ ਕੁੱਟਦੀ ਆ।
ਉਹ ਤਾਂ ਤੇਰਾ ਕਸੂਰ ਹੈ ਸਾਰਾ, ਤੂੰ ਸਿੱਤਰਾ ਪਖਾਨਾ ਯਾਰ।
ਬੀਬੀ
ਬੀਬੀ ਤਾਂ ਦੁਬਾਰੇ ਐਡੀ ਹੋ ਗਈ, ਬੀਬੀ ਤਾਂ ਦੁਬਾਰੇ ਐਡੀ ਹੋ ਗਈ, ਜੰਮ ਪਈ ਉਹ ਤਾਂ ਕਿਸੇ ਦੇ, ਬੀਬੀ ਨੂੰ ਫਿਕਰ ਨਹੀਂ ਹੈਗੀ ਹੁਣ।
ਮੈਨੂੰ ਲੈ ਜਾਂਦੀ ਨਾਲ, ਕੱਲਾ ਛੱਡ ਗਈ।
ਮੈਨੂੰ ਲੈ ਜਾਂਦੀ ਜਾਂ ਸਾਲਿਆ ਲਿਜਾਣ ਵਾਲੇ ਨੂੰ ਲਗਈ ਉਹ ਆ ਫਿਰਦਾ ਮੈਂ ਡੈਂਡਕਾ ਲਈ ਸਾਲਾ ਨਾਲ ਲਿਜਾਣ ਦਾ ਐਂ ਮਰਨਾ ਸਖਾਲਾ ਨਹੀਂ ਪਿਆ। ਮੇਰੀ ਗੱਲ ਸੁਣ, ਉਹਨੂੰ ਗੱਲ ਸਮਝਾ ਜੇ ਤਾਂ ਕਹਿ ਭਾਈ ਨਿਰਭਾ ਕਰਨਾ, ਸਾਡੀ ਰੋਟੀ ਟੁੱਕ ਲਾ ਦੇ, ਮੈਂ ਤਾਂ 2-4 ਸਾਲਾਂ ਮੈਂ ਮਰ ਜੂ, ਉਦੋਂ ਬਾਅਦ ਇਸੇ ਦੀ ਰਾਜ ਆ ਇੱਥੇ।
ਇਹ ਮੈਨੂੰ ਕੌਣ ਸਾਂਭੂਗਾ? ਇਹਦਾ ਕੱਟ ਦੂ ਘਰੋਂ ਮੈਨੂੰ ਤੇ ਤੋਂ ਬਾਅਦ।
ਓਏ ਬੜਿਆ ਕੇ ਰੱਖ ਤੂੰ, ਜੇ ਨਹੀਂ ਬਿੜਦੀ ਲਾ ਕੇ ਤੁਹਾਨੂੰ ਥੱਕ ਲੀਟਰ ਪੀ ਕੇ ਦੁੱਧਾ ਬਾਈਆ ਨਾ ਤੇ ਢੂਹੀ ਤੇ ਮਾਰ ਮਾਰ ਰੈਂਗੜੇ ਸਿੱਧੀ ਕਰਦੇ ਜਾਵਾਂ।
ਐਡੀ ਢੂਹੀ ਆ, ਕਿੱਥੋਂ ਬਹਿ ਜੂਗਾ? ਥੱਲੇ ਮਾਰਦੀ ਆ ਚੱਕ ਕੇ।
ਸਾਲਾ ਡਰਦਾ ਇੱਕ ਤਾਂ ਬਾਲਾ ਬੱਚੀ ਦਾ ਯਾਰ ਡਰਦਾ ਹੈ।
ਫਿਰ ਉਹ ਪਿੰਡ ਪਾਉਣ ਕਰ ਦਿੰਦੀ ਆ।
ਮੇਰੀ ਗੱਲ ਸੁਣ ਲੈ, ਪਿੰਡ ਫਿਰ ਹੈ ਨਹੀਂ ਤੇਰੇ ਕੁਛ, ਤੇਰੇ ਹੈ ਨਹੀਂ ਮਾਂਗਰ ਮੂਹਰੇ ਕੋਈ ਹੈ ਹੈ ਨਹੀਂ।
ਸਾਰੇ ਮੈਨੂੰ ਗਾਲਾਂ ਦਿੰਦੇ ਨੇ ਉਹਦੇ ਵਾਲੇ।
ਸਾਰੇ ਗਾਲਾਂ ਦਿੰਦੇ ਨੇ ਮੇਰੇ ਸਾਲੇ, 30 ਘਰਾਂ ਆਉਣ ਦੇ ਕੇ ਜਿਹੜਾ ਆਉਂਦਾ ਮਾਰ ਮਾਰ ਡਾਂਗਾ ਲਾਛਾਂ ਪਛਾ ਦਿਆਂਗੇ। ਸਾਲਾ ਬਣਿਆ ਆਉਣ ਦਾ ਉਹਨਾਂ ਨੂੰ ਕਹਿ ਕਹਿ ਜਿਹਨੂੰ ਕਰਨਾ ਫੋਨ ਕਰ, ਤੂੰ ਡਰਦੇ ਅਸੀਂ ਕਿਸੇ ਤੋਂ।
ਉਹਦਾ ਤਾਇਆ ਵੀ ਕਹਿੰਦਾ ਸੀਗਾ ਵੀ ਤੇਰੇ ਮਰੂ ਜੇ ਕੁੜੀ ਨੂੰ ਕੁਛ ਕਿਹਾ।
ਕੁਛ ਨਹੀਂ ਕਹਿੰਦਾ ਤਾਇਆ, ਉਹੀ ਮਰੀ ਜਾਂਦਾ ਆਪਦੀਆਂ। ਉਹ ਤਾਂ ਬਹੁਤ ਕੁਛ ਕਹੂ, ਕੱਲ ਨੂੰ ਬੰਦੇ ਲਿਆ ਕੇ ਚੜਾ ਦੂ ਆਪਣੇ ਦੋਨਾਂ ਤੇ।
ਹੈਂ, ਥੱਲੇ ਲੱਗੀ ਜਾਣਾ ਦਿਨੋਂ ਦਿਨ ਤੂੰ। ਉਹਨੂੰ ਇੱਕ ਗੱਲ ਕਹਿ ਦੇ ਕਿ ਰੋਟੀ ਟੁੱਕ ਲਾ ਦੇ, ਸਾਡੇ ਬੁੱਢੇ ਬੰਦੇ ਮਾਰੇ ਹੋਏ ਨੇ। ਉਹਨੂੰ ਐਂ ਡਰਾਇਆ ਕਰ ਕੰਜਰਾ ਕਿ ਸਾਡੇ ਬੁੱਢੇ ਪੰਜ ਸੱਤ ਬੰਦੇ ਮਾਰੇ ਹੋਏ ਨੇ, ਤਾਂ ਬਲੱਡ ਵੱਧਦਾ ਹੀ ਨਹੀਂ ਪਤਾ ਕਿਹੜੇ ਵੇਲੇ ਬੰਦਾ ਮਾਰਦੇ। ਤੇ ਰੋਟੀ ਟੁੱਕ ਟਾਈਮ ਤੇ ਲਾ ਦਿਆ ਕਰ। ਚੱਲ ਖੜਾ ਹੋ, ਟਰਾਲੀ ਅੰਦਰ ਲਾ।
ਫਿਰ ਜਿੱਦੇ ਉਹਦਾ ਭਾਈ ਆ ਕੇ ਉੱਤੇ ਮਾਰ ਦੇਂਗਾ ਬਾਪੂ ਤੂੰ ਉਹਨੂੰ?
ਮਾਰ ਦਾਂਗੇ, ਮਾਰ ਦਾਂਗੇ। ਆਹੋ, ਮੇਰੇ ਗਲ ਪਾ ਦੇ ਕਤਲ। ਐ ਨਹੀਂ ਕਿਸੇ ਨਾਲ ਲੜੀਦਾ ਹੁੰਦਾ ਕੰਮ ਲਿਆ। ਮੈਂ ਤੈਨੂੰ ਕੁਛ ਕਹਿ ਨਹੀਂ ਸਕਦਾ, ਮੇਰੇ ਤਾਂ ਨੂੰਹ ਲੱਗਦੀ ਆ, ਤੇਰੇ ਤਾਂ ਘਰਾਂ ਵਾਲੀ ਆ। ਮੜਿਆ ਤਾੜ ਕੇ ਰੱਖਿਆ ਕਰ। ਹੈ ਓਏ, ਖੜਾ ਕਿਉਂ ਆ? ਮੈਂ ਡਾਂਗ ਛੱਡ ਦੂੰ ਇੱਕ ਤੇਰੇ ਖੁੱਚਾਂ ਕਣੀ। ਚੱਲ ਤਰ।
ਕਿੱਧਰ ਜਾਵਾਂ ਹੁਣ ਮੈਂ?
ਸਾਲਾ ਭਾਈ ਕਹਿੰਦਾ ਮਾੜਾ ਜੰਮੇ ਨਾ ਮਾੜਾ ਆਵੇ ਨਾ, ਸੱਚੀ ਗੱਲ ਲਾ ਵੀ ਹੀ ਰਿਆ। ਉਹ ਬਾਗ ਜਾ ਪਣੋਈਆ, ਮਿਰਚ ਨਾਲ ਰੋਟੀ ਲਿਆ ਦੇ ਓਏ, ਮਿਰਚ ਨਾਲ ਰੋਟੀ ਲਿਆ ਦੇ, ਰਾਤ ਵਾਲੀ ਲਿਆ ਦੇ।
ਰੋਟੀ ਤਾਂ ਰਾਤ ਵਾਲੀ ਆ, ਲਾਉਣੀ ਪਊਗੀ।
ਕੁੱਤਾ ਤਾਂ ਹੈਗਾ ਮੈਂ, ਕੋਈ ਜੀ ਤਾਂ ਹੈ ਨਹੀਂ ਮੈਂ ਇਸ ਕਰਦਾ, ਕੁੱਤਾ ਬਣਾਤਾ ਮੈਨੂੰ ਤਾਂ ਤੁਸੀਂ।
ਮੈਂ ਵੀ ਨਹੀਂ ਖਾਧੀ ਰੋਟੀ ਤਾਂ,
ਤੂੰ ਵੀ ਲਾ ਲਾ ਪੁੱਤ, ਤਿੰਨ ਕੂੰਜਾ ਪਰੌਂਠਾ ਲਾ ਲੈ। ਉਹ ਤਾਂ ਦਹੀਂ ਕਰੀ ਆ ਮੇਥੀ।
ਮੈਨੂੰ ਆਪੇ ਬਣਾ ਕੇ ਖਾਣੀ ਪਊ।
ਸੱਚੇ ਪਾਤਸ਼ਾਹ ਓਏ, ਇਹਦਾ ਤਰਸ ਕਰ ਲੈ ਜਵਾਕ ਦਾ ਤੂੰ, ਉਹਨੂੰ ਸਮੱਤ ਬਖਸ਼ ਦੇ ਕੁੜੀ ਨੂੰ, ਕੁੜੀ ਨੂੰ ਸਮੱਤ ਬਖਸ਼ ਦੇ, ਜਾਂ ਮੈਨੂੰ ਚੱਕ ਲਾ, ਮੈਂ ਤਾਂ ਅੱਖਾਂ ਤੋਂ ਪਰਾਂ ਕੁਛ ਹੋਈ ਜਾਵੇ, ਫੇਰ ਤਾਂ ਮੇਰਾ ਸਾਲਾ ਮਨ ਨਹੀਂ ਦੁਖੀ ਹੁੰਦਾ। ਹੁਣ ਤਾਂ ਇਹਦੇ ਕਣੀ ਦੇਖ ਦੇਖ ਸਾਰਾ ਦਿਨ ਝੁਰੀ ਜਾਂਦਾ ਵੀ ਇਹਦਾ ਜੇ ਮੈਂ ਮਰ ਗਿਆ ਟਾਈਮ ਪਾਸ ਕਿਵੇਂ ਹੋਊਗਾ, ਕਿਵੇਂ ਹੋਊ ਟਾਈਮ ਪਾਸ। ਕਿਹੜਾ ਖੜਕਾਈ ਜਾਂਦਾ ਗੇਟ ਜਾ।
ਸਤਿ ਸ਼੍ਰੀ ਅਕਾਲ ਬਾਬਾ।
ਸਤਿ ਸ੍ਰੀ ਅਕਾਲ। ਕੀ ਨਾ ਭਾਈ ਤੂੰ ਮੱਲਾ?
ਗੁਰਦਿਆਲ ਦਾ ਪੁੱਤ ਆਵਾ ਮੈਂ।
ਗੁਰਦਿਆਲ ਦਾ, ਬੱਲੇ ਬੱਲੇ। ਉਹ ਦਾਦਾ ਕਿਵੇਂ ਤੇਰਾ?
ਵਧੀਆ ਵਾ, ਵਧੀਆ।
ਠੀਕ ਹੈ?
ਹਾਂ ਹਾਂ।
ਕੀ ਕੰਮ ਹੈ?
ਭਾਬੀ ਹੈਗੀ ਆ ਘਰੇ?
ਭਾਬੀ ਨੇ ਕਿੱਧਰ ਜਾਣਾ, ਭਾਬੀ ਦਾ ਘਰੀ ਆ। ਕੀ ਕੰਮ ਹੈ?
ਆ ਸਿਉਣ ਜੀ ਮਰਾਉਣੀ ਸੀ ਸ਼ਰਟ ਤੇ।
ਲੈ ਮੈਂ ਮਰਵਾ ਦੂੰ।
ਨਾ, ਮੈਂ ਮਰਾ ਕੇ ਲਿਆਉਣੀ ਆ, ਕੋਲੇ ਬਹਿ ਕੇ ਦੱਸੂਗਾ ਵੀ ਇੱਥੇ ਬਾਹਰ।
ਓਏ ਸਿਉਣੀ ਮਰਵਾਉਣੀ ਆ, ਮੈਂ ਦੱਸ ਦੂੰ।
ਇੱਕ ਮੰਮੀ ਨੇ ਕੰਮ ਜਿਹਾ ਭੇਜਿਆ ਸੀ ਹੋਰ।
ਵਗ ਜਾ, ਵਗ ਜਾ। ਭੈਣ ਦੀ ਮਰਾ ਗਿਆ ਉਸ ਵਾਲੀ ਸਿਉਣ ਲਈ ਤੂੰ। ਸਿਉਣਾ ਤਾਂ ਮੈਨੂੰ ਹੋਰ ਹੀ ਬਾਈ ਦੀਆਂ ਦੀਂਦੀਆਂ ਨੇ, ਉਹ ਤਾਂ ਬੌਲਾ ਸਾਡੇ ਵਾਲਾ ਤਾਂ ਹੈ। ਮਰਵਾ ਲੈ ਭਾਈ ਜਿੱਥੇ ਜਿੱਥੇ ਮਰਵਾਉਣੀ ਆ ਸਿਉਣ, ਹੁਣ ਆਪਣੇ ਹੱਥ 'ਚ ਹੀ ਨਹੀਂ ਬਸ ਕੁਛ।
ਭਾਬੀ, ਭਾਬੀ,
ਬੇ ਗੱਗੂ, ਆ ਸੀ ਇੱਧਰ ਕੀ ਕਰਨ ਜਾਨਾ?
ਭਾਬੀ, ਕਲੈਬ ਨਹੀਂ ਚੱਕੀ ਰਾਤ ਮੇਰੀ ਇੰਸਟਾ ਤੇ ਤੂੰ।
ਬੇ ਕਿੱਥੋਂ ਕਲੈਬ ਚੱਕ ਲਾਂ ਦੀ ਮਰਨਿਆ, ਮੇਰਾ ਤਾਂ ਨੈਟ ਮੁੱਕ ਗਿਆ ਤੀ। ਨਾਲੇ ਤੇਰੇ ਲਾਵਾਂ ਚਾਰ ਚਪੇੜੇ ਮੂੰਹ ਤੇ, ਤੂੰ ਵਾਈਫਾਈ ਦਾ ਪਾਸਵਰਡ ਬਦਲਤਾ। ਉਹ ਸਾਡਾ ਬੁੜਾ ਟੁੱਟ ਪੈਣਾ, ਵਾਈਫਾਈ ਨਹੀਂ ਲਵਾਉਣ ਦਿੰਦਾ। ਜੇ ਵਾਈਫਾਈ ਲਵਾ ਦੇਣਾ ਫਿਰ ਤੇਰੀ ਕਲੈਬ ਮੈਂ ਮਿੰਟ 'ਚ ਚੱਕ ਲਿਆ ਕਰਾਂ। ਨਾਲੇ ਪਤਾ ਕੀ ਹੋਇਆ ਸੀ ਕੱਲ, 8-9 ਰੀਲਾਂ ਪਾਤੀਆਂ ਮੈਂ, ਸਾਰਾ ਨੈਟ ਮੁੱਕ ਗਿਆ ਮੇਰਾ ਤਾਂ, ਤਾਂ ਕਰਕੇ ਨੀ ਕਲੈਬ ਚੱਕੀ ਗਈ। ਨਾ ਵੀ ਤੂੰ ਸਾਡੇ ਘਰੇ ਆ ਗਿਆ, ਤੈਨੂੰ ਬੁੜਾ ਨੀ ਟੱਕਰਿਆ?
ਟੱਕਰਿਆ ਸੀ ਭਾਬੀ, ਪੁੱਛਦਾ ਸੀ, ਕਹਿੰਦਾ ਕਿੱਧਰ ਇੰਨਾ, ਮੈਂ ਕਿਹਾ ਸ਼ਰਟ ਤੇ ਸਾਊਂਡ ਮਰਾ ਕੇ ਲਿਆਉਣਾ। ਤੂੰ ਤਾਂ ਮੈਨੂੰ ਹੀ ਮਰਵਾਏਂਗੀ ਭਾਬੀ ਕਦੇ।
ਲੈ ਕੜਾ ਮੈਂ ਤੂੰ ਸ਼ਰਟ ਫੜਾ, ਐ ਕਰੀ ਹੱਥ ਨੇ ਨਾਲ ਤਾਂ ਸ਼ਰਟ ਫੜ ਕੇ ਲੈ ਜੀ, ਨਾਲੇ ਐ ਕਰੀ ਆਪਾਂ ਇੱਕ ਰੀਲ ਬਣਾ ਲਾਂਗੇ।
ਤੂੰ ਐਂ ਕਰਨਾ ਭਾਬੀ, ਮੈਨੂੰ ਆਈਡੀ ਦਾ ਪਾਸਵਰਡ ਦੇ ਦੇ, ਮੈਂ ਹੀ ਪਾ ਦਿਆ ਕਰੂੰ ਰੀਲ।
ਬੜਾ ਸਿਆਣਾ ਤੂੰ, ਮੂੰਹ ਦੇਖਿਆ ਤਾਂ ਤੈਨੂੰ ਦੇ ਦਾ ਆਈਡੀ ਦਾ ਪਾਸਵਰਡ, ਮੈਂ ਨਹੀਂ ਦਿੰਦੀ ਭਾਈ, ਮਸਾਂ ਤਾਂ ਮੈਂ ਆਈਡੀ ਚਲਾਈ ਆ ਤੈਨੂੰ।
ਫਿਰ ਫੋਲੋਅਰ ਵਧਾ ਨਾ ਤੇਰੇ। ਕੱਲ ਇੱਕ ਬੰਦਾ ਮਿਲਿਆ ਸੀ ਮੈਨੂੰ, ਕਹਿੰਦਾ ਫੋਲੋਅਰ ਵਧਾ ਦੂੰ ਫੇਕ।
ਕਿੰਨੇ ਕ ਵੱਜ ਜਾਣਗੇ?
ਲੱਖ ਕਰਾ ਦੂੰਗਾ ਵੀ।
ਕਿੰਨੇ ਪੈਸੇ ਲੱਗਣਗੇ?
5000 ਰੁਪਏ ਲੱਗੂਗਾ।
ਬਸ ਕਰ ਵੇ, ਰਹਿਣ ਦੇ, ਮੈਂ ਤਾਂ ਕਿਸੇ ਤੋਂ ਚੂਡੀ ਨਹੀਂ ਵਧਾਉਂਦੀ, ਤੂੰ 5000 ਦੀ ਗੱਲ ਕਰਦਾ। ਨਾਲੇ ਨਾ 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 ਨਾ, ਮੇਰੀ ਗੱਲ ਸੁਣ, ਫੇਕ ਫਾਲੋਅਰ ਤਾਂ ਉੱਡ ਜਾਂਦੇ ਨੇ।
ਥੋੜੇ ਘੱਟ ਕਰ ਲਈ, ਚਾਰ ਕਰ ਲਈ ਫਿਰ।
ਮੇਰੇ ਹੋ ਗਏ ਤੀ 50,000, 50,000 ਤੋਂ 42,000 ਤੇ ਆ ਗਏ।
ਨਾ ਗਾਰੰਟੀ ਲੈਂਦਾ ਉਹ ਤਾਂ।
ਬਸ ਮੈਨੂੰ ਤਾਂ ਲੋੜ ਨਹੀਂ ਗਾਰੰਟੀ ਦੀ। ਤੂੰ ਐ ਕਰ, ਹੁਣ ਤੂੰ ਵਗ ਜਾ, ਮੈਂ ਤਾਂ ਧਨੌਲੇ ਜਾਂਦੀ ਸਾਡੇ ਬੁੱਜੜ ਨੂੰ ਲੈ ਕੇ।
ਠੀਕ ਆ ਭਾਬੀ।
ਹਾਂ, ਮੇਰੀ ਗੱਲ ਸੁਣ ਵੇ।
ਜਵਾਕ ਜਾ ਮੁੜੀ ਨਹੀਂ ਸਿਉਣ ਮਰਵਾ ਕੇ ਗੁਰਦਿਆਲ ਕੇ ਵਾਲਾ।
ਇਹੀ ਜੀ ਕਹੀ ਜੀ ਸਿਉਣ ਹੋਈ ਭਲਾਂ ਦੀ ਹੈ ਨਾ, ਮੇਰਾ ਕੁੱਲੂ ਦੀਂਦਾ ਆਪਣੇ ਵਾਲਾ। ਆ ਜਾਣ ਦੇ ਮਾਂ ਦੇ ਪੁੱਤਾਂ, ਅੰਤਰਾ ਤਾਂ ਮੈਂ ਲੈ ਕੇ ਹਟੂੰਗਾ, ਕੱਲ ਨੂੰ ਕੋਈ ਉਨੀ ਇੱਕੀ ਨਾ ਹੋ ਜੇ।
ਗੱਲ ਤਾਂ ਸੁਣ ਜਾਂਦਾ, ਇਹਦੇ ਵੀ ਅੱਗ ਲੱਗੀ ਰਹਿੰਦੀ ਹੈ ਛੇਤੀ ਘਰੋਂ ਨਿਕਲਣ ਦੀ। ਇਹ ਤਾਂ ਆਪ ਸਾਡੇ ਬੁੱਝੜ ਨਾਲ ਦਾ, ਸਾਡੇ ਵਾਲੇ ਨੂੰ ਤਾਂ ਮਾੜੀ ਮੋਟੀ ਗੱਲ ਦੀ ਸਮਝ ਤਾਂ ਆ ਜਾਂਦੀ ਆ, ਇਹਨੂੰ ਤਾਂ ਉਹ ਵੀ ਨਹੀਂ ਆਉਂਦੀ ਹੈਗੀ। ਹੁਣ ਮੈਨੂੰ ਐ ਡਰ ਆ, ਲੰਘ ਤਾਂ ਗਿਆ, ਜੇ ਕਿਤੇ ਬੁੜੇ ਨੇ ਦੁਬਾਰੋਂ ਟੱਕਰ ਗਿਆ ਬੁੜਾ ਇਹਨੂੰ, ਛਿੱਤਰ ਬਹੁਤ ਪੈਣਗੇ ਇਹਦੇ। ਮਰਨੇ ਨੂੰ ਕਿਹਾ ਤੀ ਵੀ ਹੁਣ ਤਾਂ ਇੱਕ ਰੀਲ ਬਣਾ ਜਾਂਦਾ, ਆਥਣੇ ਵਾਲੀ ਆਥਣੇ ਬਣਾ ਲੈਂਦੇ। ਜਮਾਂ ਹੀ ਬੁੱਝੜ ਆ, ਸਾਰੇ ਨਿਕੰਮੇ ਟੱਕਰੇ ਹੋਏ ਨੇ ਮੈਨੂੰ ਤਾਂ, ਸਾਰੇ ਨਿਕੰਮੇ।
ਆ ਜੇ ਜਵਾਹ ਆ ਗਿਆ, ਆ ਗਿਆ। ਲੈ ਆ ਗਿਆ ਮੱਲਾ ਹੈ।
ਹਾਂ ਬਾਬਾ, ਆ ਗਿਆ।
ਸਿਉਣ ਮਰਵਾ ਲਿਆਂਦੀ ਪਈ, ਚੱਲ ਵਧੀਆ ਹੋ ਗਿਆ ਹੈ।
ਲਾਈਟ ਨਹੀਂ ਹੈਗੀ ਬਾਬਾ, ਲਾਈਟ ਨਹੀਂ ਹੈਗੀ, ਭਾਬੀ ਕਹਿੰਦੀ ਹੱਥ ਨੇ ਆ ਜੀ।
ਲਾਈਟ ਨਹੀਂ ਹੈਗੀ?
ਨਾ ਬਾਬਾ।
ਫਿਰ ਤੂੰ ਹੱਥ ਨੇ ਖੇਚਲਾ ਨਾ ਕਰੀ, ਮੈਂ ਤੁਹਾਡੇ ਘਰਾਂ ਕਣੀ ਊਂ ਵੀ ਆਉਂਗਾ, ਤੇਰੇ ਦਾਦੇ ਨੂੰ ਮਿਲ ਕੇ ਆਊਂ, ਨਾਲੇ ਤੇਰਾ ਝੁੱਗਾ ਫੜਾਇਓ।
ਉਹ ਭਾਬੀ ਨੂੰ ਦੱਸਣੀ ਆ ਵੀ ਇੱਥੇ ਜੇ ਮਾਰਨੀ ਆ ਬਾਬਾ।
ਸਰਦਾ ਨਹੀਂਗਾ?
ਨਾ ਬਾਬਾ।
ਚੱਲ ਭਾਈ ਫੇਰ ਤੇਰੀ ਮਰਜ਼ੀ ਆ। ਠੀਕ ਆ, ਕੋਈ ਨਾ ਫਿਰ। ਹਾਂ ਕੋਈ ਨਾ, ਮੈਂ ਹੱਥ ਨੇ ਕਰੀ ਹੂੰ, ਕੋਈ ਨਾ, ਮੈਂ ਤਾਂ ਲੈ ਜੀ ਫੜ ਕੇ, ਮੈਂ ਫੜ ਲੂੰ ਕੁੜੀ ਤੋਂ। ਮੇਰੇ ਸਾਲੇ ਐਡੇ ਹੁਸ਼ਿਆਰ ਨੇ ਨਾ, ਐਡੇ ਹੁਸ਼ਿਆਰ ਨੇ ਅੱਜ ਤੇ ਜਵਾਕ ਇਹਨਾਂ ਨਾ ਵੀ ਆਹ ਬੁੜੇ ਨੂੰ ਕਿਹੜਾ ਪਤਾ ਲੱਗਦਾ। ਜਵਾਨੀ ਸਾਡੇ ਤੇ ਵੀ ਆਈ ਤੀ ਕਾਕਾ, ਕਿੱਥੇ ਤੁਰਿਆ ਫਿਰਦਾ ਤੂੰ? ਉਹ ਭਾਈ ਆ ਮਸ਼ੀਨ ਮਸ਼ੂਨ ਚੱਕ ਪਰਾਂ, ਕੋਈ ਸਿਉਣ ਨਹੀਂ ਮਾਰਨੀ।
ਐਂ ਕਰਦੀ ਆ, ਸਾਰੇ ਫਲ ਗਿਣ ਕੇ ਰੱਖ ਕੇ ਜਾਂਦੀ ਆ, ਬੁੜੇ ਵਾਸਤੇ ਇੱਕ ਵੀ ਚੀਜ਼ ਨਹੀਂ ਬਾਹਰੇ ਛੱਡਦੀ ਹੈਗੀ। 2 4 6, 2 4 6। ਮਰਨਿਆ ਮਰੀ ਭੁੱਖਾ, ਮੈਂ ਤਾਂ ਬੁੱਝੜ ਨੂੰ ਲੈ ਕੇ ਧਨੌਲੇ ਜਾਂਦੀ ਆ, ਫਰਿੱਜ ਨੂੰ ਲਾ ਕੇ ਜਾਊਂ ਜਿੰਦਾ। ਚਾਬੀ ਇਹ 'ਚ ਰੱਖ ਦਨੀ ਆ, ਤੂੰ ਕਿਹੜਾ ਮਗਰੋਂ ਜਿੰਦਾ ਖੋਲ ਲੇਗਾ, ਮਰੀ ਭੁੱਖਾ। ਪਹਿਲਾਂ ਤਾਂ ਮੈਂ ਇਹ ਸੋਚਿਆ ਸੀ ਵੀ ਚੱਲ ਮੈਂ ਆਪਦੇ ਸਹੁਰੇ ਘਰੇ ਜਾ ਕੇ ਸਾਰੇ ਕੰਮ ਕਰਿਆ ਕਰ, ਹੁਣ ਮੈਂ ਡੱਕਾ ਨਹੀਂ ਤੋੜਦੀ। ਆ ਜਿਹੜੇ ਤੇ ਬੁੜਿਆ ਕੈਮਰੇ ਲਵਾਤੇ ਨਾ, ਇਹ ਤੇ ਬਹੁਤ ਗਲਤ ਕੀਤਾ। ਮੇਰੇ ਕੋਲੇ ਚਾਰ ਬੁੜੀਆਂ ਆ ਜਾਂਦੀਆਂ ਸੀ, ਚੱਲ ਬੰਦੇ ਦਾ ਮਨ ਹੋਰ ਹੋ ਜਾਂਦਾ ਸੀ ਗੱਲਾਂ ਕਰਕੇ, ਪਰ ਤੈਨੂੰ ਐ ਰਹਿੰਦਾ ਵੀ ਸਾਡੀ ਨੂੰਹ ਨੂੰ ਕੋਈ ਸਿਖਾ ਨਾ ਜਾਵੇ। ਕੋਈ ਗੱਲ ਨਹੀਂ, ਹੁਣ ਮੇਰੇ ਵਾਲੀ ਲੈ ਲਈ ਨਾਨ ਪੱਕੇ ਹੋਏ, ਚੰਗਾ ਮੈਂ ਹੀ ਦੇਊਂ ਤੈਨੂੰ ਰੋਟੀਆਂ ਬਣਾ ਕੇ। ਮਰਨਾ ਆਪ ਤਾਂ ਬਾਹਰੇ ਨਿਕਲ ਜਾਂਦਾ ਵੀ ਮੇਰਾ ਨਹੀਂ ਜੀ ਕਰਦਾ ਕਿਸੇ ਨਾਲ 2 ਮਿੰਟ ਗੱਲਾਂ ਮਾਰਨ ਨੂੰ। ਜੇ ਮੈਂ ਫੋਨ ਚਲਾ ਲੈਣੀ ਆ, ਫਿਰ ਤੂੰ ਭਾਈ ਫੋਨ ਤੇ ਲੱਗੀ ਰਹਿਣੀ ਆ, ਤੂੰ ਭਾਈ ਐਂ ਕਰਦੀ ਆ ਵੀ ਭਾਈ ਦੱਸ ਕਿਹੜੇ ਖੂਹ 'ਚ ਡਿੱਗੇ, ਹੁਣ ਸਾਰਾ ਦਿਨ ਮੈਂ ਅੰਦਰ ਬੈਠੀ ਰਵਾਂ। ਕੋਈ ਨਾ, ਹੁਣ ਤੂੰ ਮੇਰੇ ਵਾਲੀ ਲਈ ਪੂੜੇ ਬਣਾਏ, ਮੈਂ ਤਾਂ ਬੁੱਝੜ ਨੂੰ ਲੈ ਕੇ ਜਾਨੀ ਆਂਗੀ, ਆਪੇ ਫਿਰਦਾ ਰਹੀ ਇੱਥੇ। ਬੇ ਹੋ ਗਿਆ ਤਿਆਰ?
ਲੈ, ਖਾ ਲਿਆ ਇਹਨੇ ਵੀ। ਹੁਣ ਦੁਪਹਿਰੇ ਚ ਕਹਿੰਦੀ ਮੈਨੂੰ ਧਨੌਲੇ ਲੈ ਕੇ ਚੱਲ। ਲੈ ਹੁਣ 2 ਘੰਟੇ ਆਰਾਮ ਕਰਨ ਦਾ ਟਾਈਮ ਸੀਗਾ, ਹੁਣ ਆ ਕੇ ਮੈਨੂੰ ਬਾਜ਼ਾਰ ਲੈ ਕੇ ਚੱਲ। ਆ ਜਾ ਇੰਸਟਾਗ੍ਰਾਮ ਕਵੀਨੇ, ਧੁੱਪ ਚੜੀ ਜਾਂਦੀ ਆ।
ਬੇ ਤੈਨੂੰ ਕਿੰਨੀ ਵਾਰੀ ਕਿਹਾ ਇੰਸਟਾ ਦਾ ਨਾਮ ਘਰੇ ਨਾ ਲਿਆ ਕਰ, ਬਾਪੂ ਲੜੂਗਾ। ਆ ਕਿੱਥੇ ਜਾਣਾ ਤੂੰ ਮੋਟਰਸਾਈਕਲ ਚੱਕ ਕੇ ਹੁਣ?
ਧਨੌਲੇ ਚੱਲਾਂਗੇ ਆਪਾਂ।
ਇਹ ਤੇ
ਹੋਰ ਇਸ ਦੀ ਚੱਲਾਂਗੇ।
ਮੈਂ ਨਹੀਂ ਆਂਦੀ ਇਹ ਤੇ।
ਕਿਉਂ?
ਬੰਦ ਕਰਦੇ, ਮੇਰੀ ਸੁਣ ਲੈ।
ਕਾਹਤੋਂ?
ਮੈਂ ਨਹੀਂ ਜਾਂਦੀ ਤੇ ਗੱਡੀ ਚੱਕ ਬਈ, ਮੈਂ ਨਹੀਂ ਤੇ ਮੋਟਰਸਾਈਕਲ ਤੇ ਜਾਂਦੀ।
ਪਾਪਾ ਕੁੱਟੂਗਾ ਗੱਡੀ ਨੂੰ ਤਾਂ ਬਈ। ਮੈਂ ਨਹੀਂ ਜਾਂਦਾ ਘਰ ਤੇ। ਨਾਲੇ ਤਾਂ ਪਾਪੇ ਕੋਲ ਡਰਾਈਵਿੰਗ ਲਾਇਸੈਂਸ ਆ, ਨਾਲੇ ਕਾਪੀ ਪਾਪੇ ਕੋਲ ਆ, ਮੇਰਾ ਚਲਾਨ ਹੋ ਜਾਊਗਾ, ਮੈਨੂੰ ਛੜਾ ਕੇ ਕੌਣ ਲਿਆਊ ਉੱਥੋਂ?
ਵੇ ਬੁੱਝੜਾ, ਕਿਉਂ ਮੇਰੀ ਬੇਇੱਜ਼ਤੀ ਕਰਾਏਗਾ? ਉੱਥੇ ਜੇ ਮੈਨੂੰ ਕਿਸੇ ਨੇ ਪਛਾਣ ਲਿਆ ਵੀ ਇਹ Instagram ਤੇ ਰੀਲਾਂ ਪਾਉਂਦੀ ਹੁੰਦੀ ਆ, ਅਗਲਾ ਕਹੂਗਾ ਮੋਟਰਸਾਈਕਲ ਤੇ ਤੁਰੀ ਫਿਰਦੀ ਆ। ਚੁੱਪ ਕਰਕੇ ਗੱਡੀ ਲੈ ਕੇ ਆ।
ਮੈਂ ਨਹੀਂ ਜਾਂਦਾ ਫਿਰ, ਪਾਪੇ ਨੂੰ ਲੈ ਜਾ।
ਤੂੰ ਗੱਡੀ ਲਿਆਵੇਂਗਾ ਕਿ ਨਾ? ਐਂ ਦੱਸ ਦੇ ਮੈਨੂੰ, ਗੱਡੀ ਲੈ ਕੇ ਆਵੇਂਗਾ? ਜੇ ਤਾਂ ਤੂੰ ਨਾ ਗੱਡੀ ਲੈ ਕੇ ਆਂਦੀ ਤਾਂ ਤੈਨੂੰ ਮੈਂ ਕੁੱਟੂ, ਫਿਰ ਮੈਂ ਮੇਰੇ ਭਾਈਆਂ ਨੂੰ ਬੁਲਾਊ, ਫਿਰ ਤੈਨੂੰ ਉਹ ਕੁੱਟਣਗੇ।
ਨਾ ਨਾ, ਉਹਨਾਂ ਨੂੰ ਨਾ ਬੁਲਾਈ, ਭੱਗ ਜੂ ਮੈਂ। ਮੈਂ ਭੱਗ
ਫਿਰ ਇਹਨੂੰ ਅੰਦਰ ਲਾ ਮੋਟਰਸਾਈਕਲ ਨੂੰ, ਗੱਡੀ ਕੱਢ ਚੱਲ।
ਮੈਂ ਕਹਿੰਦੀ ਮੋਟਰਸਾਈਕਲ ਤੇ ਆਪਾਂ ਛੇਤੀ ਵਗ ਜਾਂਦੇ।
ਮੈਂ ਜਬਾਰਾ ਤਾਂ ਮਾਰੂ ਮੁੱਕੀ, ਸੁਣਦਾ ਹੀ ਨਹੀਂ ਗੱਲ ਨੂੰ।
ਮੈਨੂੰ ਮੂਰੇ ਘੱਟ ਦੀਂਦਾ।
ਤੈਨੂੰ ਪਿਆਰ ਵਾਲੀ ਗੱਲ ਸਮਝ ਹੀ ਨਹੀਂ ਆਉਂਦੀ, ਫਿਰ ਕਹਿੰਦੇ ਨੇ ਇਹਨੂੰ ਢੰਗ ਨਾਲ ਨਹੀਂ ਬੋਲਦੀ।
ਉਹ ਮੈਨੂੰ ਮੂਰੇ ਘੱਟ ਦੀਂਦਾ, ਲੱਤਾਂ ਛੋਟੀਆਂ ਨੇ ਮੇਰੀਆਂ।
ਜਦ ਮੂੰਹ ਤੇ ਵੱਜਿਆ ਚਪੇੜਾ, ਤੈਨੂੰ ਤਾਂ ਸਾਰਾ ਚੰਦ ਤੱਕ ਵੀ ਦਿਖਣ ਲਾ ਦੂੰ ਮੈਂ।
ਹਾਏ ਰੱਬਾ, ਕਿੱਥੇ ਫਸਾਤਾ ਤੈਂ? ਚੰਗਾ ਸੀਗਾ ਮੈਂ ਕੁਮਾਰਾ।
ਘਰੇ ਤਾਂ ਨਹੀਂ ਇੱਜ਼ਤ ਬਣਾਉਣ ਦਿੰਦੇ, ਬਾਹਰੇ ਤਾਂ ਇੱਜ਼ਤ ਰਹਿਣ ਦੇ ਦੋ ਮਾੜੀ ਮੋਟੀ। ਐਂ ਲੋਟ ਆਉਂਦੇ ਨੇ ਇਹ ਦੋਨੇ ਪਿਓ ਪੁੱਤ, ਇੱਕੋ ਜਿਹੇ ਹੋਏ ਪਏ ਨੇ। ਜਿੰਨਾ ਚਿਰ ਇਹਨਾਂ ਨੂੰ ਚਾਰ ਪੰਜ ਗਾਲਾਂ ਨਾ ਨਾ ਕੱਢਾਂ, ਇਹਨਾਂ ਦੇ ਰੋਟੀ ਹਾਜ਼ਮ ਨਹੀਂ ਆਉਂਦੀ ਹੈਗੀ। ਗੱਡੀ ਤਾਂ ਤੂੰ ਕੀ ਨਹੀਂ ਕਰਦਾ, ਤੇਰਾ ਤਾਂ ਪਿਓ ਵੀ ਕੱਢੂ। ਜਦੋਂ ਕਰਤਾ ਨਾ ਮੇਰੇ ਪੇਕਿਆਂ ਨੂੰ ਫੋਨ, ਰੇਲ ਗੱਡੀ ਵਾਂਗੂ ਭੱਜਦੇ ਹੁੰਦੇ ਉਹਨਾਂ ਵਾਲੇ। ਇੱਕ ਮਿੰਟ 'ਚ ਕੱਢ ਲੈ ਗੱਡੀ।
ਅੱਛਾ ਪਾਤਸ਼ਾਹ, ਇਹ ਬਾਬਾ ਸਮਾਧਾਂ ਵਾਲੇ ਅੱਜ ਬਚਾ ਦੀ।
ਕਿਉਂ ਜੰਗ ਤੇ ਚੱਲਿਆ? ਸਮਾਧਾਂ ਵਾਲੇ ਬਾਬੇ ਨੂੰ ਯਾਦ ਕਰਦਾ? ਉਹ ਤਾਂ ਬਾਬਾ ਕਦੇ ਯਾਦ ਨਹੀਂ ਆਇਆ ਤੈਨੂੰ, ਹਨਾ?
ਅੱਛਾ ਪਾਤਸ਼ਾਹ, ਬਚਾ ਦੀ ਅੱਜ।
ਮੱਥਾ ਤੇ ਦੇਖ ਐ ਟੇਕਦਾ ਜੇ ਮੈਂ ਕਿਸੇ ਨੂੰ ਨਵੀਂ ਵਿਆਹੀ ਨੂੰ ਵਿਆਹੁਣ ਚੱਲਿਆ ਹੁੰਦਾ।
ਮੈਂ ਤਾਂ ਕਹਿਣਾ ਇਧਰਲੇ ਪਾਸੇ ਐ ਵੱਜੇ, ਅੱਧੀ ਹੋ ਰਹਿ ਜੇ ਇਹ, ਮਰ ਜੇ ਇੱਥੇ ਇੱਥੇ ਮਰ ਜੇ, ਮੈਂ ਤਾਂ ਕਹਿਣਾ।
ਕੀ ਜਾਊਗਾ ਡੰਗਰ। ਤੋਰ ਲੈ ਤੇਰੀ ਬਣਾਉਣ ਨੂੰ ਹੁਣ। ਉਹ ਚ ਨਾ ਮਾਰੀ, ਉਹ ਚ ਨਾ ਮਾਰੀ, ਉਹ ਚ ਨਾ ਮਾਰੀ ਡੰਗਰਾ, ਇੱਧਰ ਕਰ ਲੈ, ਇੱਧਰ ਇੱਧਰ ਕਰ ਲੈ।
ਉੱਥੇ ਪੱਥਰ ਜਾ ਸੀਗਾ ਉਹਦੇ ਵਾਲਾ, ਮੋਟਰ ਜੀ ਵਾਲਾ, ਕਿਤੇ ਲੰਘ ਗਿਆ। ਪਾਪੇ ਨੇ ਵੀ ਛਾਪੀ ਕਰਤਾ ਮੇਰੀ ਜਾਨ ਨੂੰ। ਚੰਗੀ ਭਲੀ ਮਰੂਤੀ ਹੋਈ ਸੀ, ਮੈਨੂੰ ਸਾਰਾ ਕੁਝ ਦੀ ਜਾਂਦਾ ਸੀ ਮੂਰੇ। ਸਰਾਣਾ ਮੰਗਾਵਾਂ ਤੂੰ, ਸਰਾਣਾ ਧਰ ਲੈਣਾ, ਮੈਂ ਤਾਂ ਤੂੰ ਜੀਂਦੀ ਨਹੀਂ ਮੂਰੇ। ਇਹ ਮਰਵਾਊ ਅੱਜ ਸੱਚਾ ਪਾਤਸ਼ਾਹ, ਇੱਧਰਲਾ ਪਾਸੇ ਵੱਜੇ ਹੀ ਪਈ ਰਹਿ ਜੇ।
ਖੜਾ ਲੈ ਹੁਣ।
ਮੈਂ ਤਾਂ ਐਂ ਕਹਿੰਦੀ ਜੇ ਸਰਾਣਾ ਰੱਖ ਲਈ, ਮੈਂ ਥੱਲੇ ਰੱਖ ਲੈਂਦਾ।
ਤੇਰਾ ਗਲ ਘੋਟ ਦੂੰ ਮੈਂ ਚੁੰਨੀ ਨਾਲ, ਚੁੱਪ ਕਰਕੇ ਬੰਦਿਆਂ ਵਾਂਗੂ ਤਰਪਾ।
ਉਹ ਦੀਂਦਾ ਘੱਟ ਅੱਗੇ।
ਉਹਦਾ ਰੱਬ ਨੂੰ ਕਹਿ ਦਿੰਦਾ ਕੱਦ ਵਧਾ ਲੈਂਦਾ ਮਾੜਾ ਮੋਟਾ, ਖਾ ਖਾ ਕੇ ਬੌਣਾ ਬਣਿਆ ਪਿਆ। ਖੜਦਾ ਤੇਰੀ ਮਾਂ ਨੂੰ ਤਾਂ ਲਾ ਲੈਂਦੇ ਟਾਕੀ ਨੂੰ। ਚੱਲ।
ਤੈਂ ਖਾ ਲਿਆ ਮੈਂ ਤਾਂ ਸਾਰਾ, ਕੱਦ ਤਾਂ ਵੱਧ ਗਿਆ ਜਿਹੜਾ ਵਧਣਾ।
ਏਸੀ ਫੂਕ ਲੈ ਚ।
ਪਾਪਾ ਆਉਂਦਾ,
ਫਿਰ
ਉਹ ਗਾਲਾਂ ਦੇਊਗਾ।
ਓਏ ਆ ਕਿੱਧਰ ਚੱਕਤੀ ਨਾ ਮੈਂ?
ਉਹ ਮੂਹਰੇ ਆ ਗਿਆ।
ਉਹ ਕਿੱਧਰ ਚੱਕਤੀ ਐ?
ਇੱਧਰ ਸ਼ੀਸ਼ਾ ਖੋਲ ਲਾ।
ਹਾਂ ਪਾਪੇ।
ਕਿੱਧਰ ਨੂੰ ਖਿੱਚਤੀ ਐ?
ਜਵਾਕ ਢਿੱਲੇ ਹੋ ਗਏ, ਦਵਾਈ ਦਵਾਉਣ ਜਾਂਦਾ ਸੀ ਤਨੌਲੇ।
ਢਿੱਲੀ ਹੋ ਗਈ?
ਹਾਂ ਪਾਪੇ।
ਚੱਲ ਕੋਈ ਨਾ, ਦਵਾਈ ਤਾਂ ਦਵਾ ਲਿਆ, ਸਮਾਰ ਕੇ ਲਵਾ ਲਈ ਟੀਕਾ ਟੱਲਾ ਭਾਈ, ਹੱਥ ਨੇ ਰੋਟੀ ਟੁੱਕ ਦਾ ਕਰਨਾ ਸੁਨੇਹਾ।
ਮੈਂ ਤਾਂ ਐਂ ਕਹਿੰਦਾ ਸੀ, ਤੇਰੀ ਬਿਜਲੀ ਨਾਲ ਜਾਣ ਪਛਾਣ ਹੈਗੀ ਆ?
ਹੈਂ?
ਉਹ ਜਿਹੜਾ ਬਿਜਲੀ ਲਾਉਂਦਾ, ਉਹਦੇ ਨਾਲ ਜਾਣ ਪਛਾਣ ਹੈਗੀ ਆ?
ਕੋਈ ਨਾ, ਮੈਂ ਕਰ ਦੂੰ, ਮੈਂ ਅਗਰ ਗਗਨੇ ਤੋਂ ਲਵਾਉਣਾ ਫੋਨ ਮੈਂ, ਤੂੰ ਲੈ ਜਾ ਕੇ ਰਾਤ ਨਾ ਉੱਲੇ।
ਜਾਨਾ।
ਚੰਗਾ।
ਕੀ ਆ ਮੂਰੇ ਹਾਰਨ ਮਾਰਦਾ ਹੈਗਾ ਕੁਛ?
ਸਾਈਕਲ ਆਉਂਦਾ ਸੀ।
ਮੇਰੇ ਸਾਲੇ ਬੁੜੇ ਨੂੰ ਚਾਰ ਦਿਨ ਹੋਏ ਅਖੇਲਾ ਢਿੱਲ ਮੱਠ ਹੋ ਗਈ, ਦਵਾਈ ਦਵਾ ਕੇ ਲਿਆਉਣਾ। ਦਵਾਈਆਂ ਤਾਂ ਮੈਨੂੰ ਪਤਾ ਪੁੱਤ ਕਿਹੜੀਆਂ ਦਵਾਉਣ ਜਾਣਾ ਤੂੰ ਹੈ। ਤੜਕੇ ਚੰਗੀ ਭਲੀ ਰੋਟੀ ਖਾਧੀ ਆ, ਬੁੜਾ ਹਜੇ ਭੁੱਖਾ ਫਿਰਦਾ ਆ, ਪਾਉ ਨਾਂਗੀ ਲੈ ਹੈ ਮੁੰਡੇ ਨੂੰ ਲੈ ਕੇ। ਫੇਰ ਆ ਕੇ ਬੁੜਾ ਮਾੜਾ, ਬੁੜਾ ਗਾਲਾਂ ਕੱਢਦਾ। ਬੁੜਾ ਕੀ ਕਰੇ ਮੇਰਾ ਸਾਲਾ, ਬੁੜੇ ਨੇ ਘਰ ਬੰਨਤਾ, ਬੁੜੇ ਨੂੰ ਕੋਈ ਟੁੱਕ ਨਹੀਂ ਮਿਲ ਰਿਹਾ, ਬੁੜਾ ਜਾਵੇ ਕਿੱਥੇ? ਦੇਖਦਾ ਮਨਾ ਜੇ ਚਾਕੀ ਖਾਣੀਆਂ ਪੈਣਗੀਆਂ। ਲਾਦ ਤਾਂ ਵਿਆਹੀ ਤੀ ਵੀ ਚੱਲ ਰੋਟੀ ਟੁੱਕ ਦਾ ਸਹਾਰਾ ਹੋ ਜੂ ਹੈ। ਚਾਲਾ ਡੱਬੂ ਪਿਆ। ਵਾਹ ਬਈ ਵਾਹ, ਐ ਪਾਉਂਦੀ ਆ ਪੱਤੀਆਂ, ਐ ਪਾਉਂਦੀ ਆ ਪੱਤੀਆਂ ਇਹ ਗੁੱਡੀ। ਮਿਰਚ ਨਹੀਂ ਖਾ ਲੈਂਦੇ ਆ, ਕਿਹੜਾ ਹੂ ਦਾਲਾ ਇੱਥੇ ਆ। ਪੇਠਾ ਤਾਂ ਪਿਆ, ਦਾਲ ਤਾਂ ਪਈ ਐ, ਦਾਲ ਪਈ ਐ। ਮਨਾ ਜੇ ਆਹੀ ਕੁਛ ਕਰਨਾ ਦੀ ਵਿਆਹ। ਇਹ ਮੇਰੇ ਸਾਲੇ ਟੁੱਕ ਤਾਂ ਹੈ ਹੀ ਨਹੀਂ ਇਹ ਚ, ਰੋਟੀ ਤਾਂ ਹੈ ਹੀ ਨਹੀਂ, ਕਿੱਥੇ ਲੇਖਾ ਦੀ ਇਹ ਗੁੱਡੀ। ਚੱਲ ਭਾਈ ਮੰਨਿਆ ਮੈਂ ਮਾੜਾ, ਮੈਂ ਗਾਲਾਂ ਕੱਢਦਾ, ਪਰ ਇੰਨਾ ਤਾਂ ਨਹੀਂ ਯਾਰ ਧੱਕਾ ਤਾਂ। ਉਹ ਰੱਖ ਦੇ ਦੀ। ਮੈਂ ਕਹਿੰਦਾ ਕਾਨੂੰ ਕਾਨੂੰ ਮੈਂ ਪੰਚਾਇਤ ਇਕੱਠੀ ਕਰਕੇ ਮੈਂ ਕੋਈ ਇਹੋ ਜਿਹਾ ਸਟੈਪ ਚੱਕ ਲੂੰ, ਸਾਰਾ ਪਿੰਡ ਝਾਕੂ ਮੇਰੇ ਕਨੀ। ਗੱਲ ਤਾਂ ਹੁਣ ਆਇਆ ਮਣਾ, ਭੁੱਖੇ ਤਾਂ ਨਹੀਂ ਮਰਿਆ ਜਾਂਦਾ। ਕੋਈ ਫਰਿੱਜ ਸਿਓ ਸੰਤਰਾ ਪਿਆ ਹੂ, ਪਰਸੋਂ ਆਈ ਆ ਮੇਰੀ ਸਾਲੀ ਲੈ ਕੇ ਆਈ, ਪਰ ਮੇਰੇ ਸਾਲੇ ਕਿੱਥੇ ਛੱਡਦੇ ਨੇ, ਕਿੱਥੇ ਛੱਡਦੇ ਨੇ ਭਾਈ, ਖਾ ਜਾਂਦੀ ਆ ਗੁੱਟੀ, ਬਹੁਤ ਤੇਜ਼ ਆ। ਦੇਖ ਲਾ ਓਏ ਕਿੰਨਾ ਘੱਟਾ ਟੋਇਆ ਮਨਾ ਮੇਰਾ ਸਾਲਾ। ਉਹ ਟਾਈਮ ਯਾਦ ਕਰਕੇ ਤਾਂ ਆਪਦੇ ਤੇ ਗੁੱਸਾ ਆਉਂਦਾ ਵੀ ਕਾਹਦੇ ਖਾਤਰ ਫਿਰਦਾ ਰਿਹਾ ਦਿਨ ਰਾਤ। ਲਾਦ ਤੇਰੀ ਕਹੇ ਜੀ ਨਿਕਲ ਗਈ, ਤੀਵੀਂ ਥੱਲੇ ਲੱਗਿਆ ਫਿਰਦਾ, ਜਮਾ ਕੁਛ ਕਹਿੰਦਾ ਨਹੀਂ। ਮੜਾ ਜਿਹਾ ਇੱਧਰ ਨੂੰ ਆਉਣਿਆ ਪੱਕੇ ਕਣੀਆਂ ਕੇ ਫਾ ਪੋਚਾ ਲੱਗਿਆ, ਅੱਗੇ ਪੋਚਾ ਲੱਗਿਆ। ਲੈ ਵੀ ਪੋਚਾ ਮੇਰਾ ਸਾਲਾ ਦੁਬਾਰੇ ਲੱਗ ਜੂ ਹੈ, ਪੋਚਾ ਦੁਬਾਰੇ ਲੱਗ ਜੂ। ਮਨਾਹੀ ਕਰਤੀ ਮਨਾ, ਚੱਪਲਾਂ ਲਾ ਦੇ, ਐ ਨਹੀਂ ਪਤਾ ਬੁੜੇ ਦੀ ਪੈੜ ਪਛਾਣ ਲੈ ਵੀ ਬੁੜਾ ਆਇਆ ਸੀ ਕਿੱਧਰ, ਮਗਰੋਂ ਨਹੀਂ ਪਤਾ ਪੋਚੇ ਲਾਉਣੇ ਪੈ ਜਾਣ। ਮੇਰਾ ਸਾਲਾ ਘਰ ਜਿਆਦਾ ਪਾ ਲਿਆ, ਕਈ ਕਮਰੇ ਤਾਂ ਵੜਕੀ ਨਹੀਂ ਦੇਖਿਆ, 10 ਸਾਲ ਹੋ ਗਏ, ਹੀ ਨਹੀਂ ਪਤਾ ਵੀ ਕਮਰਿਆਂ 'ਚ ਪਿਆ ਕੀ ਆ, ਅੰਦਰ ਕਿਹੜਾ ਜਾਣ ਦਿੰਦੀ ਆ। ਐਂ ਕਹਿੰਦੇ ਕਿ ਬਾਪੂ ਜੀ ਅੱਗੇ ਪੈਰ ਲਿਬੜੇ ਨੇ ਤੁਹਾਡੇ, ਵੀ ਪੈਰਾਂ ਨੂੰ ਵੜਦੇ ਭਾਈ, ਫਿਰ ਹੋਰ ਤਾਂ ਹੱਲ ਨਹੀਂ ਹੁਣ, ਹੋਰ ਤਾਂ ਹੱਲ ਨਹੀਂ। ਮੇਰਾ ਸਾਲਾ ਕਾਲਜਾ ਮਾਜਾ ਕੰਧਾਂ ਤੇ ਦੇਖ ਲੈ ਕਿਵੇਂ ਤਾਰਾਂ ਕੱਟਤੀਆਂ, ਬਾਰਡਰ ਇਹ ਬਣਾ ਰੱਖਿਆ ਚੀਨ ਨਾਲ। ਅੱਗੇ ਕੋਈ ਰੋਟੀ ਟੁੱਕ ਮੈਂ ਪਾਉਣ ਦਾ, ਗਟਾਰਾਂ ਆਉਂਦੀਆਂ ਦੀ, ਚਿੜੀਆਂ ਆਉਂਦੀਆਂ, ਗਰਮ ਨੇ ਲੈ ਜਾਂਦੀਆਂ, ਆਂਦਰਾਂ ਸੀਸਾਂ ਦਿੰਦੀਆਂ ਤੀ, ਆਂਦਰਾਂ ਸੀਸਾਂ ਦਿੰਦੀਆਂ ਤੀ ਜਾਨਵਰਾਂ ਦੀਆਂ ਰੱਬ ਦੇ ਜੀ ਨੇ। ਮੇਰੇ ਸਾਲੇ ਨੇ ਤਾਰਾਂ ਕੱਟਤੀਆਂ, ਹਜੇ ਤੱਕ ਇੱਥੇ ਮਾਰੂ ਮੈਂ, ਇੱਥੇ ਮਾਰੂ ਕੋਟ ਆ ਕੇ ਫਰਸ਼ ਤੇ ਕਿ ਤੂੰ ਬੁੜਾ ਇੱਧਰ ਆਉਂਦਾ। ਭਾਈ ਮਾਰ ਦੋ ਬੁੜੇ ਨੂੰ, ਗਲ ਗੂਠਾ ਦੇ ਦਿਓ। ਹੁਣ ਕਿਹੜਾ ਘਰੇ ਨੇ, ਹੁਣ ਤਾਂ ਮੈਂ ਕੁਛ ਬੋਲੀ ਜਾਵਾਂ, ਗਲ ਗੂਠਾ ਦੇ ਦਿਓ ਭਾਈ, ਆਂਢੀ ਗੁਆਂਢੀ ਸੁਣਨ ਵਧੀਆ ਸੌਂਕਾ ਦੀ ਕੋਈ ਮੇਰਾ ਹੱਲ ਹੋ ਜੇ। ਫਰਿੱਜ ਕਣੀ ਚੱਲ, ਫਰਿੱਜ ਕਣੀ ਹੋਊ ਮਾੜਾ ਮੋਟਾ ਸਮਾਨ, ਦੁੱਧ ਹੀ ਪੀ ਲੂੰ, ਹੋਰ ਨਹੀਂ।
ਪੱਤਾ ਪੀਓਗੇ? ਪੱਤਾ।
ਮੈਂ ਤਾਂ ਪਨੀਰ ਵਾਲਾ ਬ੍ਰੈਡ ਖਾਣਾ।
ਅੱਛਾ ਆ ਵੀਰੇ, ਲਾ ਦੀ ਇੱਕ ਪਨੀਰ ਵਾਲਾ ਬ੍ਰੈਡ ਆਪਣਾ ਹੈ, ਮੜਾ ਹਿੰਮਤ ਜੀ ਨਾਲ ਲਿਆ ਦੀ ਭਾਈ ਬਣੇ।
ਸੇ ਟਾਈਮ ਮਾੜਾ ਮੋਟਾ ਹੱਸ ਲਿਆ ਕਰ, ਹੱਸੂ ਹੱਸੂ ਕਰ ਲਿਆ ਕਰ ਤੇਰਾ।
ਤੇਰੇ ਨਾਲ ਹੱਸੂ, ਤੇਰੇ ਨਾਲ ਹੱਸੂ ਮੈਂ ਜੂਡਲ ਨਾਲ। ਅਕਲ ਹੈਗੀ ਤੈਨੂੰ ਕਾਸੇ? ਤੈਨੂੰ ਮੈਂ ਕਿਹਾ ਸੀ ਮੈਂ ਹੋਟਲ 'ਚ ਜਾਣਾ, ਪੱਟੇ ਸੀਸੇ ਵਾਲੇ ਹੋਟਲ 'ਚ ਲੈ ਕੇ ਬਿਠਾ ਦੇ ਤੇ ਸੜਕ ਤੇ।
ਆ ਆਹ ਆਪਣਾ ਹੋਟਲ ਆ, ਦੇਖ ਆ, ਦੇਖ ਦੇਖ ਲੈ, ਦੇਖੀ ਕੀ ਸੋਹਣੇ ਬ੍ਰੈਡ ਲਿਆ ਲੈ।
ਦੇਖੀ ਇਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਆਹ ਦੇਖੀ ਐਡੇ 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 ਬ੍ਰੈਡ ਹੁੰਦੇ ਨੇ।
ਓਏ ਇਹ ਛੋਟਾ ਹੱਥ 'ਚ ਆ ਜਾਂਦਾ, ਦੇਖੀ ਆ ਦੇਖ, ਇਹ ਐਂ ਦੋਵੇਂ ਲਵੇਟ ਲਾ।
ਕਿਉਂ ਜਲੂਸ ਕੱਢਦਾ, ਕਿਉਂ ਜਲੂਸ ਕੱਢਦਾ? ਇਹ ਖਾਂਦੇ ਹੁੰਦੇ ਨੇ ਤੇਰੇ ਵਾਂਗੂ, ਇਹ ਖਾਂਦੇ ਹੁੰਦੇ ਨੇ।
ਤੂੰ ਦਿਖਾ ਦੇ ਚੰਗਾ। ਨਹੀਂ
ਐਵੇਂ ਦੇਖ, ਐਵੇਂ ਤੋੜ ਕੇ ਮਾਰੂ ਜਬਾੜੇ ਦੇ ਮੁੱਕੀ, ਮੈਂ ਤੇ ਤੇਰੇ ਮੂੰਹ 'ਚ ਅੱਜ ਹੀ ਪਾਈ ਖੜੀ ਆ ਬੁਰਕੀ। ਖਾ ਲਾ ਆਪ, ਤੈਨੂੰ ਪੂਰਾ ਅਕਲ ਨਹੀਂ ਹੈਗੀ।
ਪਾਪੇ ਨੂੰ ਰੋਟੀ ਪਾਣੀ ਦੇ ਆਈ।
ਤੇਰੇ ਬੁੜੇ ਦਾ ਮੈਨੂੰ ਠੇਕਾ ਨਹੀਂ ਲੈ ਲਿਆ, ਆਪੇ ਖਾ ਲੂ ਜਿੱਥੋਂ ਮਰਜੀ।
ਓਏ ਉਸੇ ਦੇ ਬ੍ਰੈਡ ਖਾਂਦੇ ਆਪਾਂ, ਐਂ ਨਾ ਕਰਿਆ ਕਰ।
ਮੈਂ ਤਾਂ ਜਵਾੜੇ ਦੇ ਮੁੱਕੀ ਨਾ ਖਾ ਲਈ, ਖਾਣ ਦੇਣਾ ਕਿ ਮੈਂ ਭਾਈ ਨੂੰ ਮੋੜਦਾ?
ਨਾ ਮੋੜਨਾ ਤਾਂ ਕਾਹਨੂੰ, ਇੱਕ ਪਾਪੇ ਨੂੰ ਦੇ ਦਾਂਗੇ ਆਪਾਂ, ਇੱਕ ਖਾ ਲੈਣਾ ਮੈਂ। ਹਾਂ ਪਾਪੇ ਨੂੰ ਦੇ ਦਾਂਗੇ ਆਪਾਂ, ਇੱਕ ਕਰਦੀ ਬਾਈ ਇੱਕ ਪਾਪੇ ਵਾਸਤੇ।
ਕਿਉਂ ਭੌਂਕਦਾ, ਕਿਉਂ ਭੌਂਕਦਾ? ਚੁੱਪ ਕਰਕੇ ਖਾ ਲਾ। ਇਦੋਂ ਬਾਅਦ ਚ ਆਪਾਂ ਨੇ ਫਿਲਮ ਦੇਖਣ ਜਾਣੀ ਆ, ਸਿਨੇਮੇ 'ਚ ਚੱਲਾਂਗੇ।
ਮੂਵੀ ਦੇਖਣ ਜਾਣੀ ਹੁਣ ਤੂੰ?
ਜਾਣਾ ਨਹੀਂ? ਮੇਰੇ ਭਾਈ ਨੂੰ ਫੋਨ ਕਰਦੀ।
ਪਾਪ ਚੱਲਾਂਗੇ ਚੱਲਾਂਗੇ ਬਾਗ ਚੱਲਾਂਗੇ। ਆ ਖਾ ਲਓ, ਖਾ ਲਓ ਜੀ, ਲਓ।
ਹੁਣ ਕੱਲਾ ਬ੍ਰੈਡ ਹੀ ਖਾਵਾਂ ਮੈਂ? ਮੈਂ ਮੂੰਹ ਦਾ ਮਰੋ ਤੇ ਜਲੂਸ ਕੱਢਦਾ ਸੜਕ ਤੇ। ਘਰੇ ਦਾ ਮੈਨੂੰ ਪਾਣੀ ਦਾ ਗਲਾਸ ਨਹੀਂ ਪੁੱਛਿਆ ਤੇ ਸੜਿਆ ਹੋਇਆ।
ਕਿੰਨੇ ਸਵਾਦ ਨੇ ਹਨਾ। ਹੂੰ। ਪਾਣੀ ਮੰਗਾਵਾਂ ਕਿ ਬੱਤਾ ਪੀਉਂਗੇ?
ਭੌਂਕਦਾ ਕਾਹਤੋਂ ਖਾਣ ਵੇਲੇ? ਖਾਣ ਵੇਲੇ ਤਾਂ ਜੀਭ ਬੰਦ ਕਰ ਲਿਆ ਕਰ।
ਆਏ ਰੱਬਾ, ਘਰੇ ਤੇ ਨਹੀਂ ਪੈਂਦੀ ਪੈਂਦੀ, ਹੁਣ ਤਾਂ ਬਾਹਰ ਆ ਕੇ ਵੀ ਨਹੀਂ ਹਟਦੀ ਜਨਾਨੀ ਹੈ।
ਤੈਨੂੰ ਕਿਹਾ ਕਿਸੇ ਨੇ ਬੋਲਣ ਨੂੰ ਵੀ ਤੂੰ ਬੋਲ, ਚੁੱਪ ਨਹੀਂ ਕਰਿਆ ਜਾਂਦਾ ਤੇਰੇ ਤੋਂ।
ਸਵਾ ਮਹੀਨੇ ਬਾਅਦ ਅੱਜ ਅੰਦਰ ਵੜਿਆ, ਦੇਖ ਲਾ ਮਾਂ ਦਾ ਪੁੱਤਾ। ਅੰਦਰੋਂ ਤਾਂ ਦੇਖੇ ਨਹੀਂ ਦਿੰਦੇ ਵੀ ਕੀ ਕੁਛ ਪਿਆ ਅੰਦਰ, ਕਿਵੇਂ ਕੁਰਸੀਆਂ ਖੰਡਾਈਆਂ ਨੇ, ਜੱਖਣਾ ਵੜਤੀ ਸਾਰੀ ਰਸੋਈ ਦੀ ਹੈਂ, ਕਿਤੇ ਕੁਛ ਧਰਿਆ ਪਿਆ, ਕਿਤੇ ਆ ਭਾਂਡਾ ਪਿਆ, ਠੀਕਰ ਦੇਖ ਲਾ ਕਿਵੇਂ ਜੂਠੇ। ਉਹ ਹੁੰਦੀ ਚਮਕਾ ਕੇ ਰੱਖਦੀ ਮਾਂ ਦੀ ਧੀ ਭਾਈ ਸਿਫਤ ਤੀ, ਐਂ ਤਾਂ ਦੇਖ ਲਾ ਹੈਂ, ਐਂ ਤਾਂ ਚਰਨ ਉਹਦੀ ਸਿਫਤ ਤੀ, ਐਂ ਤਾਂ ਰੱਖਦੀ ਚਮਕਾ ਕੇ ਉਹ ਜਮਾ। ਰੱਬ ਲੈ ਗਿਆ ਫਰਿੱਜ ਕਣੀ ਹੋਈਏ। ਖੁੱਲ ਜਾ ਮੇਰੇ ਸਾਲੇ, ਮਤਲਬ ਲੱਗਦਾ ਚਾਬੀ ਲਾ ਕੇ ਇਹਨੂੰ ਜਿੰਦਾ ਲਾਤਾ ਇਹਨੂੰ, ਜਿੰਦਾ ਠੋਕ ਗਈ, ਜਿੰਦਾ ਠੋਕ ਗਈ ਵੀ ਕੱਢ ਨਾ ਲਵੇ ਬੁੜਾ ਕੁਛ। ਐ ਤਾਂ ਜੇ ਮੈਂ ਆਪਦੀ ਹੀ ਤੇ ਆ ਗਿਆ ਮੇਰਾ ਸਾਲਾ ਮੈਂ ਫਰਿੱਜ ਹੀ ਪੱਟ ਲੂੰ। ਜੇ ਮੈਂ ਖਾਣ ਤੇ ਆ ਗਿਆ ਮੈਂ ਕਹਿੰਦਾ ਕਾਹਨੂੰ ਕਾਹਨੂੰ ਘਰ ਚ ਕਲੇਸ਼ ਪਈ ਜੂ। ਐ ਚ ਪਿਆ ਹੋਊ ਕੁਛ ਨਾ ਕੁਛ ਮੇਰਾ ਸਾਲਾ ਭੁੱਖੇ ਨੂੰ ਤਾਂ ਕਹਿੰਦੇ ਆਉਂਦਾ ਕਿਉਂ ਨਹੀਂ ਕੁਛ। ਮੇਰਾ ਸਾਲਾ ਖਿੱਚਣਾ ਪਊ ਇਹ। ਮੇਰੇ ਸਾਲੇ ਇਹਨਾਂ ਚ ਕੀ ਰੱਖਦੇ ਨੇ?
ਆਹਾ ਹਾ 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 ਓਏ, ਬੜਾ ਸੁੱਕੀਆਂ ਰੋਟੀਆਂ ਤੇ ਆਪ ਦੇਖ ਲੈ ਕਿਵੇਂ ਡੱਬਿਆਂ 'ਚ ਬਿਸਕੁਟ ਪਾ ਪਾ ਰੱਖਦੀ ਐ ਕੁੜੀ। ਚੱਲ ਮਨਾ, ਕੋਈ ਗੱਲ ਨਹੀਂ, ਇਹੀ ਦੋ ਤਿੰਨ ਚਾਰ ਖਾ ਕੇ ਟਾਈਮ ਟਪਾ ਲਾ, ਬਾਹਰੇ ਲੈ ਚੱਲਦੇ। ਇੱਥੇ ਕੂੜਾ ਖਿੰਡ ਗਿਆ ਮੇਰੇ ਸਾਲੇ ਨੂੰ, ਫੇਰ ਪਤਾ ਲੱਗ ਜੂ। ਉਹ ਤਾਂ ਮੇਰੇ ਸਾਲੇ ਦੇਖੀ ਨਾ ਜਾਂਦੇ ਹੁਣ ਕੈਮਰਾ ਜਿਹਾ ਕਿੱਥੇ ਹੈ ਉਹਦੀ। ਆ ਲੈ ਗਿਆ ਮੈਂ, ਆ ਲੈ ਗਿਆ, ਭੁੱਖਾ ਛੱਡ ਗਿਆ ਮੈਨੂੰ। ਆਹ ਮੇਰੇ ਕੋਲੇ ਆ, ਦੇਖ ਲੈ ਭਾਈ, ਦੇਖ ਲੈ, ਪਤਾ ਮੈਨੂੰ ਸਾਰਾ ਕਿੱਥੇ ਤੁਰੇ ਫਿਰਦੇ ਹੋ ਤੁਸੀਂ, ਕਿਹੜੀਆਂ ਲਈਆਂ ਦਵਾਈਆਂ, ਪਤਾ ਸਾਰਾ ਮੈਨੂੰ, ਪਰ ਮੈਂ ਬੋਲਦਾ ਨਹੀਂ। ਮੈਂ ਪੰਚਾਇਤ ਸੱਦੂ, ਪੰਚਾਇਤ ਸੁਣਦੇ ਹੋ? ਜਿਹੜਾ ਹਿਸਾਬ ਨਾਲ ਤੁਸੀਂ ਚੱਲ ਰਹੇ ਹੋ ਪੁੱਤ, ਥੋੜਾ ਟਾਈਮ ਆ, ਖੁੱਟ ਨਹੀਂ ਦਿੰਦਾ ਸਾਨੂੰ, ਭੁੱਖੇ ਮਰੋਗੇ ਤੁਸੀਂ। ਆ ਲੈ ਕੇ ਅੰਦਰੋਂ ਕੱਢ ਕੇ, ਕਹਿੰਦੇ ਦੀ ਬੁੜਾ ਨਹੀਂ ਅੰਦਰ ਆ ਸਕਦਾ, ਬੁੜਾ ਵੀ ਅੰਦਰ ਫਿਰਦਾ ਆ। ਡੱਬਾ ਲੈ ਕੇ ਕੱਢ ਕੇ, ਮੈਂ ਕਰ ਲਿਆ ਜਿਹੜਾ ਕੁਛ ਹੁੰਦਾ ਸੋ। ਹਾਂ, ਮੈਂ ਗਾਗਨੇ ਕੋਲੇ ਜਾਣਾ, ਪੰਚਾਇਤ ਇਕੱਠੀ ਕਰਦਾ ਵੀ ਭਾਈ ਮੈਨੂੰ ਟੁੱਕ ਨਹੀਂ ਦਿੰਦੇ ਇਹ ਦੋਨੇ ਜੀ, ਲੜਕੀ ਲੰਘ ਜਾਂਦੇ ਨੇ ਖਾ ਕੇ। ਕੋਈ ਗੱਲ ਨਹੀਂ, ਚੱਖਣਾ ਵੜਤੀ ਅੰਦਰੋਂ ਕੋਠੀ ਦੀ, ਕੋਈ ਸਾਫ ਸਫਾਈ ਨਹੀਂ ਕਰਦਾ। ਜਿੱਦਾਂ ਦੀ ਮਾਂ ਮਰੀ ਹੈ ਭਾਈ, ਮੇਰਾ ਕੁਛ ਨਹੀਂ ਰਿਹਾ ਇੱਥੇ, ਕੁਛ ਨਹੀਂ ਰਿਹਾ।
ਮੈਂ ਰੀਲ ਬਣਾ ਲਾ ਇੱਕ।
ਆਹ ਵਾਹਿਗੁਰੂ,
ਨਾ ਕਿਉਂ ਜਲੂਸ ਕੱਢਦਾਗਾ, ਘੱਟ ਖਾ ਲਾਂਦਾ ਉਦੋਂ।
ਮੈਂ ਪੈਸੇ ਦੇ ਆਵਾਂ, ਆ ਗਿਆ ਮੈਂ
ਮਟਰ
ਪਾਪੇ ਵਾਸਤੇ।
ਮੈਂ ਮਾਰੂ ਜੇ ਬੜਾ ਜੇ ਬਾਪੇ ਨੂੰ ਕੁਛ ਲਿਆ।
ਵੀਰੇ ਕਿੰਨੇ ਪੈਸੇ ਹੋ ਗਏ ਆਪਣੇ? 30 ਰੁਪਏ ਹੋ ਗਏ। ਆ ਲੈ ਵੀਰੇ, 20 ਦੇ ਮਟਰ ਪਾ ਦੀ ਮੇਰੇ ਪਾਪੇ ਵਾਸਤੇ। ਲੈ ਆ ਵੀਰੇ,
ਆ ਜਾ ਚੱਲੀਏ।
ਖੜ ਜਾ, ਮਟਰ ਲੈ ਲਾ ਮੈਂ ਪਾਪੇ ਵਾਸਤੇ।
ਪਾਪਾ ਪਾਪਾ ਪਾਪਾ। ਬੁੜੇ ਨੇ ਨਾ ਲਹੂ ਪੀ ਰੱਖਿਆ, ਜਿੱਥੇ ਕਿਤੇ ਜਾਂਦਾ ਉਹਦੀ ਕਹਿ ਰਹਿੰਦਾ ਬੁੜੇ ਵਾਸਤੇ ਚੀਜ਼ ਲੈਣੀ ਆ।
ਠੀਕ ਹੈ ਵੀਰੇ, ਚੰਗਾ ਬਾਈ, ਸਤਿ ਸ੍ਰੀ ਅਕਾਲ। ਚਲੋ ਜੀ ਚੱਲੀਏ। ਪਾਪੇ ਵਾਸਤੇ ਦੀ ਇਹ
ਨਾ ਮੈਨੂੰ ਐ ਦੱਸ, ਕਿਉਂ ਉੱਥੇ ਦੁਕਾਨ 'ਚ ਜਲੂਸ ਕੱਢਿਆ? ਪਾਪਾ ਪਾਪਾ ਲਾ ਰੱਖੀ ਆ। ਨਾ ਤੇਰਾ ਪਿਓ ਭੁੱਖਾ ਮਰਦਾ ਰੋਟੀ ਤੋਂ? ਮੈਂ ਤਾਂ ਜਲੂਸ ਨਾ ਕੱਢ, ਮੈਂ ਭੰਨੂ ਤੈਨੂੰ ਫੜ ਕੇ।
ਮੈਨੂੰ ਫਿਰ
ਗੱਡੀ ਚਲਾ ਚੱਲ,
ਮੈਂ 10 ਰੁਪਏ ਦੇ ਹੋਰ ਪਾ ਲਿਆਉਣਾ ਫਿਰ।
ਗੱਡੀ ਚਲਾ ਚੱਲ, ਗੱਡੀ ਚੱਲ।
ਹਾਏ ਓ ਰੱਬਾ, ਉਰੇ ਵੀ ਬੇਇੱਜ਼ਤੀ ਕਰਨ ਲੱਗ ਗਈ, ਬੜਾ ਔਖਾ ਮੈਂ ਤਾਂ।
ਕੀ ਆ?
ਕੁਛ ਨਹੀਂ ਜੀ, ਕੁਛ ਨਹੀਂ ਕਹਿੰਦਾ ਮੈਂ।
ਹੌਲੀ ਤੋਰ ਲਈ, ਮਾਰੀ ਨਾ ਕਾਸੇ 'ਚ ਹੁਣ।
ਉਰੇ ਉਹ ਨਾ ਕਰ, ਬਾਜ਼ਾਰ ਦਾ ਕੰਮ ਆ, ਮੈਨੂੰ ਮੂਹਰੇ ਘੱਟ ਦੀਂਦਾ।
ਅਬੇ ਮੋਟਰਸਾਈਕਲ ਆ ਗਿਆ ਤੀ।
ਤੁਹਾਨੂੰ ਕਿਹਾ ਤਾਂ ਹੈਗਾ ਜੀ ਵੀ ਸਰਾਣਾ ਚੱਕ ਲੋ।
ਇਹ ਦੇ ਜਮਾ ਹੀ ਨਹੀਂ ਦੇਖ ਕੇ ਤੁਰਦੀ ਆ ਬੁੜੀਆਂ, ਜਮਾ ਹੀ ਦੇਖ ਕੇ ਤੁਰਦੀ ਆ।